ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amit tailor Sivian ਤੇ। ਟਾਈਮ ਵੀ ਲਗਭਗ 6 ਵਜਣ ਵਾਲੇ ਆ ਹਨਾ, ਤੇ ਇੱਕ ਸਲਵਾਰ ਹੋਰ ਪਈ ਸੀ ਕੱਟਣ ਲਈ, ਮੈਂ ਸੋਚਿਆ ਇਹਦੀ ਵੀਡੀਓ ਪਾ ਦਿਆਂ, ਕਿਉਂਕਿ ਹਰ ਇੱਕ ਕਿਸਮ ਦਾ ਭੈਣਾਂ ਕੋਲੇ ਕੱਪੜਾ ਆਉਂਦਾ ਰਹਿੰਦਾ ਤੇ ਤੁਹਾਨੂੰ ਭੈਣੋਂ ਦਿੱਕਤ ਨਾ ਆਵੇ। ਵੀਡੀਓ ਅੱਗੇ ਅੱਗੇ ਇੱਕ ਤਾਂ ਸ਼ੇਅਰ ਕਰ ਦਿਆ ਕਰੋ, ਤੁਸੀਂ ਆਪਦੇ ਕੋਲੇ ਵੇਖ ਕੇ ਰੱਖਿਆ ਨਾ ਕਰੋ। ਆਹ ਦੇਖੋ, ਇਹਦੀ ਸਲਵਾਰ ਦੇ ਪਹੁੰਚਾਂ ਦੇ ਉੱਪਰ ਕਢਾਈ ਆ, ਠੀਕ ਆ। ਸਲਵਾਰ ਦੇ ਪਹੁੰਚੇ ਦੇ ਉੱਪਰ ਕਢਾਈ ਆ, ਬਿਨਾਂ ਕੁੰਦਿਆਂ ਤੋਂ ਆਪਾਂ ਸਲਵਾਰ ਕੱਟਾਂਗੇ, ਜਿਹਨੂੰ ਤੁਸੀਂ ਪਠਾਨੀ ਸਲਵਾਰ ਵੀ ਕਹਿ ਦਿੰਦੇ ਹੋ ਤੇ ਸਟਰੇਟ ਵੀ ਸਲਵਾਰ ਵੀ ਕਹਿ ਦਿੰਦੇ ਹੋ। ਆਪਾਂ ਦੇਖਣਾ ਵੀ ਕਿੱਥੋਂ ਕੱਟਣਾ। ਕਈ ਵਾਰੀ ਕੱਪੜਾ ਨੀਚੇ ਹੋਵੇ ਤਾਂ ਅਗਲੇ ਨੂੰ ਤੁਸੀਂ ਪੁੱਛ ਲਿਆ ਕਰੋ। ਕਈ ਵਾਰੀ ਕੋਈ ਕਹਿੰਦਾ ਵੀ ਮੈਂ ਤਾਂ ਪਹੁੰਚੇ ਥੱਲੇ ਕਢਾਉਣੇ, ਤੁਸੀਂ ਇਹਨੂੰ ਕੱਟ ਦਿੰਦੇ ਹੋ। ਆਪਾਂ ਆਪਦੀ ਮਰਜ਼ੀ ਨਾਲ ਕੁਛ ਨਹੀਂ ਕਰਨਾ, ਕਿਉਂਕਿ ਗਾਹਕ ਦੀ ਮਰਜ਼ੀ ਆ, ਉਹਨੇ ਥੱਲੇ ਕਢਾਉਣੇ ਪਹੁੰਚੇ ਜਾਂ ਇਹਨੂੰ ਆਪਾਂ ਪੇਸਟ ਕਰਾ ਕੇ ਇੱਥੋਂ ਇਸ ਤਰ੍ਹਾਂ ਕਰਨਾ ਹਨਾ। ਲਓ, ਹੁਣ ਆਪਾਂ ਇਹਦੀ ਕਟਾਈ ਸ਼ੁਰੂ ਕਰਦੇ ਹਾਂ। ਮੈਂ ਇਹਤੇ ਪਹਿਲਾਂ ਪ੍ਰੈਸ ਮਾਰ ਲਈ ਸੀ, ਵੀਡੀਓ ਲੰਬੀ ਨਾ ਹੋ ਜੇ। ਜਿਹੜੀਆਂ ਭੈਣਾਂ ਕੋਲੇ ਮੇਰੇ ਦੂਜੇ ਚੈਨਲ ਦਾ ਲਿੰਕ ਹੈ ਨਹੀਂ, ਇਸ ਚੈਨਲ 'ਤੇ ਪਹਿਲਾਂ ਨਹੀਂ ਜੁੜੇ ਹੋ, ਉਹ ਇਹਨਾਂ ਵਾਲੇ WhatsApp ਦੇ ਨੰਬਰ 'ਤੇ ਬੋਲ ਕੇ ਭੇਜ ਵੀ ਆਹ ਸਾਡਾ ਪਿੰਡ ਆ, ਆਹ ਨਾਮ ਆ, ਅਸੀਂ ਨੰਬਰ ਸੇਵ ਕਰਕੇ ਗਰੁੱਪ ਦੇ ਵਿੱਚ ਪਾ ਦਿਆਂਗੇ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ। ਕਿਉਂਕਿ YouTube ਦੇ ਉੱਪਰ ਬੱਚੇ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਸਬਸਕ੍ਰਾਈਬਰ ਬਾਹਲਾ ਕਰਦੇ ਆ, ਉਹ ਅੱਗੇ ਅੱਗੇ ਆਈ ਜਾਂਦੇ, ਫਿਰ ਵੀਡੀਓ ਆਪਣੀ ਪਿੱਛੇ ਚਲੀ ਜਾਂਦੀ ਆ। ਸੌਖਾ ਹੈ, ਮੈਨੂੰ ਕੱਲ੍ਹ ਦਿਮਾਗ 'ਚ ਬੈਠੇ ਬੈਠੇ ਦੇ ਆਇਆ ਵੀ ਤੁਸੀਂ ਨਾ ਮੈਨੂੰ ਆਪਦੇ ਨੰਬਰ ਜ਼ਰੂਰ ਨੋਟ ਕਰਾਓ, ਜੇ ਕੋਈ ਭੈਣਾਂ ਜਾਂ ਭਰਾ ਸਾਨੂੰ ਵੇਖਦੇ ਆ, ਵੀਡੀਓ ਉਹਨਾਂ ਦੀ ਰਹਿ ਜਾਂਦੀ ਆ, ਤਾਂ ਗਰੁੱਪ ਦੇ ਵਿੱਚ ਜਦੋਂ ਵੀਡੀਓ ਆਊਗੀ WhatsApp 'ਤੇ ਤੁਸੀਂ ਖੋਲ੍ਹ ਕੇ ਦੇਖ ਸਕੋ। ਆਪਦਾ ਨੰਬਰ ਤੋਂ ਹਾਈ ਭੇਜ ਦਿਆ ਕਰੋ, ਨਾਮ ਲਿਖ ਦਿਆ ਕਰੋ, ਮੈਂ ਗਰੁੱਪ ਦੇ ਵਿੱਚ ਤੁਹਾਨੂੰ ਲੈ ਲੂੰਗਾ, ਤਾਂ ਹਰ ਇੱਕ ਵੀਡੀਓ ਤੁਹਾਡੇ ਕੋਲੇ ਮਿਸ ਨਹੀਂ ਹੋਊਗੀ ਹੈ ਨਾ। ਭਾਵੇਂ ਲੇਡੀ ਸੂਟ ਦੀ ਆ, ਭਾਵੇਂ ਕੁੜਤੇ ਪਜਾਮੇ ਦੀ। ਕਈ ਭੈਣਾਂ ਕੁੜਤਾ ਪਜਾਮਾ ਵੀ ਜਾਣਦੀਆਂ ਸੀ ਹੈ ਨਾ, ਸਿਲਾਈ ਕਰਨਾ ਉਹਨਾਂ ਨੂੰ ਕੱਟਣਾ ਨਹੀਂ ਆਉਂਦਾ, ਦਿੱਕਤ ਆਉਂਦੀ ਸੀ, ਉਹਨਾਂ ਵਾਸਤੇ ਬਹੁਤ ਹੀ ਵਧੀਆ ਪਲੇਟਫਾਰਮ ਆ। ਬਾਕੀ ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ, ਉਹ ਕਿਰਪਾ ਕਰਕੇ ਦੱਸਿਆ ਕਰੋ ਵੀ ਸਾਨੂੰ ਬਈ ਆਹ ਚੀਜ਼ ਦੀ ਸਮਝ ਨਹੀਂ ਆਉਂਦੀ। ਆਪਣੇ ਸੁਝਾਅ ਜ਼ਰੂਰ ਲਿਖਿਆ ਕਰੋ ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਦੇ ਵਿੱਚ, ਤਾਂ ਕਿ ਤੁਹਾਨੂੰ ਕਿਸੇ ਬੰਦੇ ਨੂੰ ਨਾ ਸਵਾਲ ਕਰਨ ਦਾ ਵੀ ਅਧਿਕਾਰ ਹੁੰਦਾ ਵੀ ਸਵਾਲ ਕਰ ਸਕਦਾ ਕਿਸੇ ਬੰਦੇ ਨੂੰ ਕੋਈ ਬੰਦਾ। ਜੇ ਤੁਸੀਂ ਸਵਾਲ ਕਰੋਗੇ ਤਾਂ ਤੁਹਾਨੂੰ ਦੇਖ ਕੇ ਦੂਜੀਆਂ ਭੈਣਾਂ ਦੇ ਮਨ 'ਚ ਵੀ ਖਿਆਲ ਆਊ, ਮੈਂ ਵੀ ਪੁੱਛ ਹੀ ਲਵਾਂ ਹਨਾ, ਮੇਰੀ ਕੁੜਤੀ ਵੀ ਪਿੱਛੇ ਨੂੰ ਜਾਂਦੀ ਹੈ ਜਾਂ ਪਲੂੰਗਾਂ ਤਾਂਹ ਨੂੰ ਚੜ੍ਹਦੀਆਂ ਜਾਂ ਗਲਮਾ ਪਿੱਛੇ ਨੂੰ ਜਾਂਦਾ, ਤਾਂ ਸਵਾਲ ਜ਼ਰੂਰ ਕਰਿਆ ਕਰੋ ਮੈਨੂੰ ਵੀ ਆਹ ਚੀਜ਼ ਬਈ ਕਿਉਂ ਹੁੰਦੀ ਆ, ਮੇਰੀ ਸਲਵਾਰ ਘੁੰਮਦੀ ਆ ਤਾਂ ਕਿਉਂ ਘੁੰਮਦੀ ਆ ਹਨਾ। ਜੇ ਤੁਸੀਂ ਸਵਾਲ ਕਰੋਗੇ ਫਿਰ ਹੀ ਉਹਨਾਂ ਦੇ ਟੌਪਿਕਾਂ 'ਤੇ ਮੈਂ ਵੀਡੀਓ ਬਣਾਊਂਗਾ ਵੀ ਆਹ ਇਹਦਾ ਆਹ ਕਾਰਨ, ਇਹਦਾ ਆਹ ਕਾਰਨ, ਇਹਦਾ ਆਹ ਕਾਰਨ ਹਨਾ। ਆਹ ਮੈਂ ਸਟੈਬਲਾਈਜ਼ਰ ਲਾ ਲਿਆ, ਐਂ ਲਾ ਲਿਆ ਕਰੋ ਹਨਾ। ਆਹ ਵੀ ਹਲਦਾ ਨਹੀਂ ਨਾ ਹੁਣ, ਇੱਕ ਆਪਾਂ ਇੱਥੇ ਲਾ ਲਾਂਗੇ, ਕਿਉਂਕਿ ਸਿਲਕੀ ਕੱਪੜਾ ਹੁੰਦਾ ਗਾ, ਸੂਈਆਂ ਵੀ ਨਹੀਂ ਲੋਟ ਆਉਂਦੀਆਂ ਇਹਦੇ, ਦੋ ਤਿੰਨ ਥਾਂ 'ਤੇ ਲਾ ਲਿਆ ਕਰੋ ਤਾਂ ਕਿ ਆਪਣੀ ਜਿਹੜੀ ਕਢਾਈ ਆ ਉਹ ਸਹੀ ਆਵੇ। ਜਿਨ੍ਹਾਂ ਨੂੰ ਮੇਰਾ ਤਰੀਕਾ ਵਧੀਆ ਲੱਗਦਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਿਆ ਕਰੋ। ਪਹਿਲਾਂ ਇਹ ਵੀ ਮੱਥਾ ਮਾਰੀ ਜਾਂਦੇ ਸੀ ਨਾ, ਕਿਉਂਕਿ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਕਈ ਵਾਰ ਨਿੱਕੀ ਜਿਹੀ ਨਿੱਕਾ ਜਿਹੀ ਚੀਜ਼ ਨਾ ਆਪਾਂ ਨੂੰ ਸਿਖਾ ਜਾਂਦੀ ਹੈ। ਡਿੱਗਦਾ ਪੱਤਾ ਵੀ ਜੇ ਆਪਾਂ ਸਿੱਖਣਾ ਚਾਹੁੰਦੇ, ਉਹ ਵੀ ਆਪਾਂ ਨੂੰ ਕੁਛ ਸਿਖਾਉਂਦਾ ਹੈਗਾ। ਜਿਹੜੇ ਭਰਾ ਸਿੱਖਣ ਦੇ ਚਾਹਵਾਨ ਆ ਜਾਂ ਭੈਣਾਂ ਹਨਾ, ਉਹਨੂੰ ਛੋਟੀ ਤੋਂ ਛੋਟੀ ਚੀਜ਼ ਵੀ ਸਿਖਾ ਜਾਂਦੀ ਹੈ ਜਦੋਂ ਬੰਦਾ ਸਿੱਖਦਾ ਹਨਾ। ਮੈਂ ਕੋਈ ਵੀ ਮਿਲੇ, ਉਹ ਤੋਂ ਕੋਈ ਨਾ ਕੋਈ ਚੀਜ਼ ਪੁੱਛਦਾ ਰਹਿੰਦਾ ਵੀ ਤੂੰ ਕੀ ਕਰਦਾ, ਕਦੋਂ ਉੱਠਦਾ, ਕਿੰਨੇ ਵਜੇ ਸੌਂਦਾ, ਕਿੰਨਾ ਫੋਨ ਚਲਾਉਣਾ ਹਨਾ। ਹਰ ਇੱਕ ਚੀਜ਼ ਪੁੱਛਦਾ ਰਹਿੰਦਾ ਵੀ ਕਿਵੇਂ ਤੇਰੀ ਜ਼ਿੰਦਗੀ ਆ, ਕਿਵੇਂ ਚੱਲ ਰਹੀ ਆ। ਕਿਉਂਕਿ ਕਈ ਵਾਰੀ ਉਹਦੀ ਜ਼ਿੰਦਗੀ 'ਚੋਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਚੀਜ਼ ਬਦਲਣ ਵਾਲੀ ਹੁੰਦੀ ਹੈ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ, ਆਪਾਂ ਵੀ ਆਹ ਚੀਜ਼ ਜਿਹੜੀ ਉਹਦੀ ਵਧੀਆ ਲੱਗਦੀ ਆ। ਕਿਸੇ ਦੇ ਵੀ ਨੁਕਸ ਨਾ ਫੜਿਆ ਕਰੋ ਵੀ ਇਹ 12 ਵਜੇ ਤੱਕ ਪਿਆ ਰਹਿੰਦਾ ਜਾਂ ਹੋਰ। ਉਹਦੀ ਇੱਕ ਅੱਧੀ ਚੀਜ਼ ਜਿਹੜੀ ਚੰਗੀ ਹੁੰਦੀ ਆ, ਉਹ ਚੁਗ ਲਿਆ ਕਰੋ ਵੀ ਆਹ ਚੀਜ਼ ਆਪਾਂ ਨੂੰ ਵਧੀਆ ਇਹਦੀ ਹੈ ਨਾ, ਆਹ ਵੀ ਮੈਂ ਵੀ ਐਂ ਕਰਿਆ ਕਰੂੰਗਾ, ਜਾਂ ਸਵੇਰੇ ਸੈਰ ਜਾਂ ਸ਼ਾਮ ਨੂੰ ਸੈਰ, ਜਿਹੜੀ ਚੀਜ਼ ਉਹਦੀ ਵਧੀਆ ਲੱਗਦੀ ਤੁਹਾਨੂੰ, ਠੀਕ ਆ, ਉਹ ਚੀਜ਼ ਤੁਸੀਂ ਜ਼ਰੂਰ ਚੁਗ ਲਿਆ ਕਰੋ। ਜਾਂ ਕੋਈ ਉਹਦਾ ਕਿਸੇ ਚੀਜ਼ ਨੂੰ ਬਣਾਉਣ ਦਾ ਤਰੀਕਾ ਵਧੀਆ, ਆਪਾਂ ਨੇ ਕੀ ਕਰਨਾ, ਉਹਦੀ ਵਧੀਆ ਚੀਜ਼ ਫੜਨੀ, ਨਾ ਕਿ ਉਹਦੀਆਂ ਕਮੀਆਂ ਹਨਾ। ਇਹ ਚੀਜ਼ਾਂ ਦਾ ਖਾਸ ਖਿਆਲ ਰੱਖਿਆ ਕਰੋ। ਆਜੋ ਹੁਣ ਆਪਾਂ ਨਾ ਸਲਵਾਰ ਕੱਟ ਲਈਏ, ਫਿਰ ਕਈ ਵਾਰੀ ਗੱਲਾਂ ਗੱਲਾਂ 'ਚ ਕੱਲ੍ਹ ਵੀ ਗਲਤ ਹੋ ਜਾਣਾ ਸੀਗਾ, ਤਾਂ ਕਈ ਵਾਰੀ ਗਲਤ ਹੋ ਜਾਂਦਾ। ਸਟੈਪਲਾਈਜ਼ਰ ਮੈਂ ਕਰ ਲਿਆ ਉੱਧਰ, ਬਿਲਕੁਲ ਸਟਰੇਟ ਸਲਵਾਰ ਆ। ਕੱਪੜਾ ਆਪਾਂ ਮਿਣਨ ਵਾਲਾ ਰਹਿ ਗਿਆ, ਮੈਂ ਤੁਹਾਨੂੰ ਹੁਣ ਮਿਣ ਕੇ ਦਿਖਾ ਦੂੰ। ਕਈ ਭੈਣਾਂ ਬਿਲਕੁਲ ਨਵੀਆਂ ਚੈਨਲ ਤੇ ਆ, ਤਾਂ ਉਹਨਾਂ ਨੇ ਕੱਪੜਾ ਜ਼ਰੂਰ ਮਿਣਨਾ ਭੈਣੋ, ਜ਼ੀਰੋ ਤੋਂ ਸਟਾਰਟ ਕਰਾਂਗੇ ਜਿਹੜੀਆਂ। ਹਲੋ ਮੈਂ ਕੱਪੜਾ ਮਿਣਨ ਦਾ ਵੀ ਤਰੀਕਾ ਨਾ ਨਾਲ ਨਾਲ ਦੱਸੀ ਜਾਊਂਗਾ। ਲਓ ਜੀ, ਆਪਾਂ ਇੱਥੋਂ ਰੱਖਣਾ ਦੋਨੇ ਲੜਾਂ ਨੂੰ, ਫੀਤੇ ਦਾ ਆਹ ਪਾਸਾ ਰੱਖਣਾ, ਇਸ ਤਰ੍ਹਾਂ ਮਿਣ ਲੈਣਾ। ਆਹ ਦੇਖੋ, ਕਿਉਂਕਿ ਆਉਣ ਸਾਰ ਅਗਲਾ ਹੀ ਕਹਿੰਦਾ ਵੀ ਕੱਪੜਾ ਮੈਨੂੰ ਕਿੰਨਾ ਮੇਰਾ 125, ਦੋ ਲੜ ਆਪਣੇ ਕੋਲ ਕਿੰਨਾ ਹੋ ਗਿਆ 2.5 ਮੀਟਰ। ਟੋਟਲ ਕੱਪੜਾ ਆਪਣੇ ਕੋਲੇ 2.5 ਮੀਟਰ ਆ। ਜੇ 112 ਤੇ ਹੋਏ ਨਾ, ਫਿਰ ਇਹ ਹੋ ਜਾਣਾ 2.25। ਜਿਹੜਾ ਆਪਣਾ ਫੀਤਾ ਪੂਰਾ ਇਹ 5 ਫੁੱਟ ਦਾ ਹੁੰਦਾ ਤੇ 1.5 ਮੀਟਰ ਦਾ। ਆਹ ਫੀਤਾ 1.5 ਮੀਟਰ ਦਾ ਹੁੰਦਾ ਭੈਣੋ, ਜੇ ਕਿਸੇ ਨੂੰ ਨਹੀਂ ਪਤਾ, ਚੈਨਲ ਤੇ ਪਹਿਲੀ ਵਾਰੀ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਨੂੰ ਵਜਾ ਦਿਓ ਤੇ ਆਲ ਵਾਲੇ ਬਟਨ ਤੇ ਸੈੱਟ ਕਰਵਾ ਲਓ ਜਵਾਕਾਂ ਨੂੰ ਕਹਿ ਕੇ, ਤਾਂ ਕਿ ਵੀਡੀਓ ਮਿਸ ਨਾ ਹੋਵੇ। ਬਾਕੀ ਮੈਂ ਗਰੁੱਪ ਦੇ ਵਿੱਚ ਵੀਡੀਓ ਪਾ ਦਿਆ ਕਰੂੰਗਾ, ਤੁਸੀਂ ਮੈਨੂੰ ਆਪਦਾ ਪਿੰਡ ਦਾ ਨਾਮ ਤੇ ਆਪਣਾ ਨਾਮ ਲਿਖ ਕੇ ਭੇਜ ਦਿਆ ਕਰੋ ਉਹਦੇ ਵਿੱਚ, ਹਨਾ। ਕੋਈ ਹੋਰ ਕਿਸੇ ਵੀ ਚੀਜ਼ ਦੀ ਉਹਦੇ ਵਿੱਚ ਆਪਾਂ ਮਸ਼ਹੂਰੀ ਨਹੀਂ ਪਾਵਾਂਗੇ, ਇਕੱਲਾ ਆਪਣੇ ਕੰਮ ਨਾਲ ਹੀ ਕੰਮ ਰੱਖਾਂਗੇ, ਨਾ ਕੋਈ ਉਹ 'ਚ ਮੈਸੇਜ ਕਰ ਸਕੇ, ਹਨਾ। ਉਹ ਚੀਜ਼ ਦਾ ਧਿਆਨ ਰੱਖੋ ਵੀ ਇਹ ਨਹੀਂ ਹੈ ਤੁਸੀਂ ਮੈਸੇਜ ਕਰੀ ਜਾਓ ਉਹ 'ਚ। ਜੇ ਕਿਸੇ ਨੇ ਕੋਈ ਮੈਸੇਜ ਕਰਨਾ, ਤੁਹਾਡੇ ਕੋਲ YouTube ਹੈਗੀ, ਜਿੰਨੇ ਮਰਜ਼ੀ ਕਰੀ ਜਾਇਆ ਕਰੋ, ਉਹਦੇ ਵਿੱਚ ਮੈਨੂੰ ਦੱਸ ਦਿਆ ਕਰੋ ਆਹ ਚੀਜ਼ ਦੀ ਸਮਝ ਨਹੀਂ ਆਉਂਦੀ ਜਾਂ ਆਹ ਚੀਜ਼ ਦੀ ਆਉਂਦੀ ਆ, ਹਨਾ। ਆਹ ਲਓ, ਜੇ ਚੀਜ਼ ਵਧੀਆ ਲੱਗਦੀ ਤਾਂ ਵੀ ਮੈਸੇਜ ਕਰਿਆ ਕਰੋ, ਸਮਝ ਨਹੀਂ ਆਉਂਦੀ ਤਾਂ ਕਰਨਾ ਹੀ ਕਰਨਾ, ਹਨਾ। ਫਿਰ ਹੀ ਮੈਨੂੰ ਪਤਾ ਲੱਗੂ ਤਾਂ ਕਿ ਮੈਂ ਉਹ 'ਤੇ ਨਵੀਂ ਹੋਰ ਵੀਡੀਓ ਬਣਾਵਾਂ ਵੀ ਇੱਥੋਂ ਆਹ ਚੀਜ਼ ਦੀ ਥੋੜ੍ਹੀ ਹੋਰ ਜ਼ੋਰ ਲਾਉਣ ਦੀ ਲੋੜ ਆ। ਅਤੇ ਜਿਨ੍ਹਾਂ ਨੂੰ ਭੈਣਾਂ ਨੂੰ ਮੇਰੀ ਵੀਡੀਓ ਦੇਖ ਕੇ ਥੋੜ੍ਹਾ ਮੋਟਾ ਵੀ ਫਰਕ ਪਿਆ, ਉਹ ਜ਼ਰੂਰ ਲਿਖਿਆ ਕਰੋ ਵੀ ਅੱਗੇ ਨੂੰ ਸਾਡਾ ਬਈ ਹੱਥ ਦਾ ਫਰਕ ਪੈ ਰਿਹਾ, ਸੁਧਾਰ ਹੋ ਰਿਹਾ। ਲਓ ਜੀ, ਆਪਾਂ ਨੂੰ ਬਿਲਕੁਲ ਸੈੱਟ ਕਰਕੇ ਫੇਰ ਹੀ ਮੈਂ ਚੱਕੂੰਗਾ ਪ੍ਰੈਸ। ਸਟੈਪਲਾਈਜ਼ਰ ਸਾਰੇ ਤੇ ਕਰ ਲੈਣੀ ਆ।
ਬਿਲਕੁਲ ਧਿਆਨ ਦੇ ਨਾਲ ਨਾ, ਚਾਰੇ ਲੜ ਆਪਾਂ ਉੱਚੀ ਨੀਵੀਂ ਨਹੀਂ ਹੋਣ ਦੇਣੇ, ਇਹ ਚੀਜ਼ ਦਾ ਖਾਸ ਖਿਆਲ ਰੱਖਣਾ ਹੁੰਦਾ। ਇੱਥੇ ਚਾਰੇ ਲੜ ਟੋਹ ਕੇ ਹੁਣ ਮੈਂ ਇੱਕ ਵਾਰੀ ਫਿਰ ਇਹਨੂੰ ਬੰਨ ਆ। ਹੁਣ ਇਹ ਚੰਗੀ ਤਰ੍ਹਾਂ ਬੱਝ ਗਿਆ ਕੱਪੜਾ, ਹੁਣ ਹਿੱਲਣ ਦੀ ਕੋਈ ਗੁੰਜਾਇਸ਼ ਨਹੀਂ ਹੈਗੀ, ਹੈ ਨਾ। ਹੁਣ ਆਪਾਂ ਇਸੇ ਤਰ੍ਹਾਂ ਇੱਧਰੋਂ ਸੈੱਟ ਕਰ ਲੈਂਦੇ ਹਾਂ। ਜਦੋਂ ਵੀ ਪ੍ਰੈਸ ਮਾਰਨੀ ਹੈ, ਸਿੱਧੀ ਚੱਕ ਕੇ ਕੱਪੜੇ 'ਤੇ ਨਹੀਂ ਮਾਰਨੀ, ਲੜ 'ਤੇ ਮਾਰ ਲਿਆ ਕਰੋ ਜਾਂ ਕਿਸੇ ਕੱਪੜੇ ਹੋਰ 'ਤੇ ਮਾਰ ਕੇ ਫਿਰ ਕੱਪੜੇ 'ਤੇ ਲਿਆਉਣੀ ਆ। ਕਈ ਵਾਰੀ ਪ੍ਰੈਸ ਕੱਪੜਾ ਚੱਕਦੇ ਆਪਾਂ ਲਾ ਕੇ ਭੁੱਲ ਜਾਂਦੇ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਖਾਸ ਖਿਆਲ ਰੱਖਿਆ ਕਰੋ। ਬਾਕੀ ਪਹਿਲਾਂ ਮੈਂ ਕਹਿੰਦਾ, ਹੁਣ ਮੈਂ ਭੁੱਲ ਗਿਆ ਕਹਿਣਾ, ਜੇ ਕਿਸੇ ਭੈਣ ਨੂੰ ਇਸ ਤਰ੍ਹਾਂ ਦੀ ਪ੍ਰੈਸ ਦੀ ਲੋੜ ਆ, ਉਹਨੂੰ ਨਹੀਂ ਪਤਾ ਲੱਗਦਾ ਵੀ ਕਿਹੜੀ ਲੱਗੀ, ਕਿੱਥੋਂ ਲੱਗੀ, ਤਾਂ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਓ YouTube ਵਾਲੇ 'ਤੇ। ਆਪਾਂ ਇਕੱਠੀਆਂ ਪ੍ਰੈਸਾਂ ਮੰਗਵਾ ਕੇ ਤੁਸੀਂ ਆਪਦੇ ਐਡਰੈਸ ਮੈਨੂੰ ਭੇਜ ਦਿਓ, ਮੈਂ ਕੋਰੀਅਰ ਉਹ 'ਤੇ ਕਰਵਾ ਦੂੰਗਾ, ਠੀਕ ਆ। ਇਹ ਵੀ ਬਿਲਕੁਲ ਫ੍ਰੀ ਸੇਵਾ ਹੋਊਗੀ, ਕਿਸੇ ਵੀ ਭੈਣ ਨੂੰ ਵਾਧੂ ਖਰਚਾ ਨਹੀਂ ਪਊਗਾ। ਜਿੰਨਾ ਕੋਈ ਕੋਰੀਅਰ ਵਾਲਾ ਖਰਚਾ ਹੋਊਗਾ ਉਹ ਪਲੱਸ ਜਿੰਨੇ ਦੀ ਪ੍ਰੈਸ ਆਪਣੀ ਆਊਗੀ, ਨਾਲ ਤੁਹਾਨੂੰ ਬਿੱਲ ਭੇਜ ਦੂੰਗਾ, ਹੈ ਨਾ। ਜਿਹੜਾ ਮੇਰੇ ਕਰਨ ਵਾਲਾ ਫਰਜ਼ ਆ ਉਹ ਮੈਂ ਜ਼ਰੂਰ ਨਿਭਾਊਂਗਾ ਆਪਦੀਆਂ ਭੈਣਾਂ ਸਮਝ ਕੇ, ਠੀਕ ਆ ਜੀ। ਆਪਾਂ ਇਹੋ ਜਿਹੇ ਕੰਮ ਦੇ ਵਿੱਚ ਕੋਈ ਵੀ ਪੈਸਾ ਮੈਂ ਨਹੀਂ ਲੈਂਦਾ। ਮੈਂ ਹਰ ਇੱਕ ਵੀਡੀਓ 'ਚ ਕਹਿਣਾ ਵੀ ਬਿਲਕੁਲ ਆਪਾਂ ਫ੍ਰੀ ਸਿਖਾਉਣੇ ਆ। ਹਾਂ, ਇੱਕ ਚੀਜ਼ ਦਾ ਪੈਸਾ ਹੈਗਾ ਵੀ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਉਹਨੂੰ ਭਾਵੇਂ ਤੁਸੀਂ ਪੈਸੇ ਸਮਝ ਲਓ ਤਾਂ ਭਾਵੇਂ ਆਪਦੀ ਸੇਵਾ ਸਮਝ ਲਓ, ਵੀ ਤਾਂ ਕਿ ਹੋਰ ਕਿਸੇ ਭੈਣ ਦਾ ਜਾਂ ਭਰਾ ਦਾ ਫਾਇਦਾ ਹੋ ਜੇ। ਅਤੇ ਜੇ ਕਿਸੇ ਭੈਣ ਨੇ ਡਾਇਰੀਆਂ ਛਪਵਾਉਣੀਆਂ, ਉਹ ਮੈਂ ਗੱਲ ਕਰ ਲਈ, 150 ਦੀ ਇੱਕ ਡਾਇਰੀ ਪਊਗੀ, ਘੱਟ ਤੋਂ ਘੱਟ 10 ਡਾਇਰੀਆਂ ਭੈਣ ਨੂੰ ਛਪਣਗੀਆਂ। ਪਹਿਲਾਂ ਮੈਨੂੰ ਇਹ ਸੀ ਵੀ 50-60 ਰੁਪਏ ਦੀ ਡਾਇਰੀ ਹੋਊਗੀ, ਕਿਉਂਕਿ ਆਪਣਾ ਜਿਹੜਾ ਸਮਾਨ ਆ ਉਹ ਮੈਂ ਬਹੁਤ ਘੱਟ ਧਿਆਨ ਰੱਖਦਾ। ਜਿਹੜਾ ਇਹ ਸਮਾਨ ਆ ਇਹ ਅੰਮ੍ਰਿਤਪਾਲ ਕੌਰ ਹੀ ਲਿਆਉਂਦੇ ਆ ਜਾ ਕੇ, ਇਹਨਾਂ ਦੀ ਡਿਊਟੀ ਹੁੰਦੀ ਆ। ਮੈਨੂੰ ਕੁਛ ਨਹੀਂ ਪਤਾ ਹੁੰਦਾ ਵੀ ਘਰੇ ਦੁੱਧ ਕਿੰਨਾ ਲਿਆਉਂਦੇ ਆ, ਕਿਹੜੀ ਚੀਜ਼ ਕਿੱਥੋਂ, ਸੌਦਾ ਕਿੰਨਾ। ਮੇਰਾ ਸਿਰਫ ਇਕੱਲਾ ਦੁਕਾਨ 'ਤੇ ਹੁੰਦਾ, ਕਿਉਂਕਿ ਦੁਕਾਨ 'ਤੇ ਕੰਮ ਬਹੁਤ ਜ਼ਿਆਦਾ ਹੁੰਦਾ ਗਾ, ਹੈ ਨਾ। ਤਾਂ ਕਰਕੇ ਮੈਂ ਤੁਹਾਨੂੰ ਵਾਰੀ ਵਾਰੀ ਕਹਿਣਾ ਵੀ ਜੇ ਕਿਸੇ ਨੂੰ ਮੈਂ ਕਹਿ ਤਾ ਵੀ ਆਹ ਚੀਜ਼ ਥੋੜ੍ਹਿਆਂ ਦੀ ਆ, ਉਹ ਤੁਹਾਡੇ ਤੋਂ ਵੱਧ ਪੈਸੇ ਮੰਗਦਾ, ਤਾਂ ਤੁਸੀਂ ਆਪਣੇ ਦੂਜੇ ਨੰਬਰ 'ਤੇ ਸੰਪਰਕ ਕਰ ਲਿਆ ਕਰੋ। ਉਹਨਾਂ ਨੂੰ ਸਾਰੇ ਬਾਜ਼ਾਰ ਦੀ ਨੌਲੇਜ ਹੁੰਦੀ ਆ, ਕਿਹੜੀ ਚੀਜ਼ ਕਿੱਥੋਂ ਮਿਲਦੀ ਹੈ, ਕਿੰਨੇ ਪੈਸਿਆਂ ਦੀ ਹੈ, ਕਿੱਥੋਂ ਸਹੀ ਮਿਲਦੀ ਆ, ਠੀਕ ਆ। ਡਾਇਰੀਆਂ ਛਪਾਉਣੀਆਂ ਤਾਂ ਵੀ ਤੁਸੀਂ ਉਹਨਾਂ ਨਾਲ ਸੰਪਰਕ ਕਰਕੇ ਦੁਕਾਨ ਵਾਲੇ ਨੂੰ ਪੈਸੇ ਗੂਗਲ ਪੇ ਕਰ ਦਿਓ। ਉਹਨਾਂ ਨਾਲ ਗੱਲ ਕਰ ਲਈ ਸੀ, ਆਪਦਾ ਐਡਰੈਸ ਨਾਮ ਲਿਖ ਕੇ ਭੇਜ ਦਿਓ। 10 ਡਾਇਰੀਆਂ ਛਪਵਾ ਲਓ ਭਾਵੇਂ 20 ਛਪਵਾ ਲਓ, ਹੈ ਨਾ। ਇਹ ਤਾਂ ਆਪਣੇ ਰੋਜ਼ ਕੰਮ ਆਉਣ ਵਾਲੀਆਂ ਹੀ ਆ, ਚੀਜ਼ ਖਰਾਬ ਹੋਣ ਵਾਲੀ ਹੈ ਨਹੀਂ ਗੀ। ਡਾਇਰੀਆਂ ਦੇ ਨਾਲ ਥੋੜ੍ਹੀ ਤੁਹਾਡੇ ਹੋਰ ਵੀ ਵਧੀਆ ਪ੍ਰਭਾਵ ਪਊਗਾ ਕੰਮ 'ਤੇ। ਹੁਣ ਮੈਂ ਇਹਨੂੰ ਵੀਡੀਓ ਸ਼ੁਰੂ ਕਰਦਾ। ਇੱਕ ਵਾਰੀ ਪ੍ਰੈਸ ਦੇ ਨਾਲ ਆਪਾਂ ਸਾਰੀ ਕਢਾਈ ਮੈਂ ਸੈੱਟ ਕਰ ਲਈ। ਆਪਾਂ ਨੇ ਬਸ ਇੰਨਾ ਕੁ ਕੱਪੜਾ ਛੱਡਣਾ, ਇਹਦੇ ਬਾਹਲਾ ਨਹੀਂ ਛੱਡਣਾ, ਠੀਕ ਆ।
ਇਹਨੂੰ ਇਸੇ ਤਰ੍ਹਾਂ ਹੀ ਆਪਾਂ ਪੇਸਟ ਕਰ ਲਾਂਗੇ ਕਿ ਛੱਡ ਸਾਰੇ ਲੱਗੇ ਇਹਦੇ ਅੰਦਰ ਨਾਲ ਜੋੜ ਲਾ ਲਾਂਗੇ। ਆਪਣੇ ਇਹਦੇ ਅੰਦਰ ਨਾਲ ਜੋੜ ਲਾ ਕੇ ਇਹਨੂੰ ਪੇਸਟ ਕਰ ਦਾਂਗੇ, ਠੀਕ ਹੈ। ਪੌਂਚੇ ਥੱਲੇ ਨਹੀਂ ਬਣਾਉਂਦੇ, ਇਹਦੇ ਉੱਪਰ ਹੀ ਥੋੜ੍ਹਾ ਜਿਹਾ ਸੂਈ ਦੇ ਨਾਲ ਟਾਂਕੇ ਲਾ ਕੇ ਪੇਸਟ ਕਰਕੇ ਪੌਂਚੇ ਕੱਢਾਂਗੇ ਇਹਦੇ। ਸਾਨੂੰ ਇਹ ਸਮਝਾ ਕੇ ਗਏ ਸੀ ਭੈਣ ਵੀ ਮੇਰੇ ਐ ਮੈਨੂੰ ਚਾਹੀਦੀ ਹੈ ਪੌਂਚੇ ਇਸ ਤਰ੍ਹਾਂ, ਤਾਂ ਵੀ ਤੁਸੀਂ ਵੀ ਪੁੱਛ ਲਿਆ ਕਰੋ। ਇੱਕ ਉਹਨਾਂ ਦਾ ਮੋਬਾਇਲ ਨੰਬਰ ਜ਼ਰੂਰ ਲਿਖਿਆ ਕਰੋ ਜਿਹਦੇ ਤੁਸੀਂ ਸੂਟ ਫੜਦੇ ਹੋ, ਵੀ ਕੱਲ੍ਹ ਨੂੰ ਆਪਾਂ ਨੂੰ ਫੋਨ ਕਰਕੇ ਕੋਈ ਚੀਜ਼ ਪੁੱਛਣੀ ਪਵੇ। ਕਿਉਂ ਭੈਣਾਂ ਹਨੇਰੇ ਸਵੇਰੇ ਕੰਮ ਸ਼ੁਰੂ ਕਰ ਦੀਆਂ, ਕਈ ਕੰਮ ਨਿਬੇੜ ਕੇ ਆਪਦਾ, ਤਾਂ ਤੁਹਾਨੂੰ ਦਿੱਕਤ ਨਾ ਆਵੇ। ਹਰ ਇੱਕ ਦਾ ਫੋਨ ਨੰਬਰ ਲਿਆ ਕਰੋ, ਉਹਦੇ ਨਾਲ ਆਪਦਾ ਨੰਬਰ ਵੀ ਵਟਾਇਆ ਕਰੋ। ਉਹਨੂੰ ਆਪਦਾ ਨੰਬਰ ਦਿੱਤਾ, ਉਹ ਤੋਂ ਆਪਦਾ ਨੰਬਰ ਲੈ ਲਿਆ। ਆਹ ਲਓ, 6 ਇੰਚ ਮੈਂ ਕੱਢ ਲਿਆ ਫੀਤਾ ਇੱਥੋਂ। ਆਪਾਂ ਇੰਨਾ ਕੁ ਇਹਨੂੰ ਇੱਥੋਂ ਹੀ ਚੱਕਾਂਗੇ ਸਲਵਾਰ ਨੂੰ। ਮੰਨ ਕੇ ਚੱਲੋ ਆਪਣਾ ਆਹ ਹੋ ਗਿਆ, ਤਾਂ ਆਪਾਂ ਇਹਨੂੰ ਇੱਥੋਂ 6 ਇੰਚ ਫੀਤਾ ਕੱਢ ਲਿਆ। ਇੱਕ ਵਾਰੀ ਬਾਅਦ ਘਾਟ ਨਾ ਸਹੀ ਕਰ ਲਈ। ਲਓ ਜੀ, 6 ਇੰਚ ਫੀਤਾ ਆਪਾਂ ਨੇ ਕੱਢ ਲਿਆ ਬੈਲਟ ਤੋਂ ਉੱਪਰ ਇਸ ਤਰ੍ਹਾਂ। ਹੁਣ ਜਿਹੜੀ ਸਲਵਾਰ ਦੀ ਲੰਬਾਈ ਹੈਗੀ ਆ, ਉਹ ਮੈਂ ਤੁਹਾਨੂੰ ਨਾਪ ਦਿਖਾਉਣਾ ਭੁੱਲ ਗਿਆ ਸੱਚ, ਨਾਪ ਦਾ ਧਿਆਨ ਮਾਰ ਲਓ ਇੱਕ ਵਾਰੀ। ਆ ਜਾਓ। ਸਲਵਾਰ ਦੀ ਜਿਹੜੀ ਲੰਬਾਈ ਆ ਇਹਨਾਂ ਦੀ, ਪਹਿਲਾਂ ਵੀ ਆਪਾਂ ਸਵੇਰੇ ਸੂਟ ਕੱਟੇ, ਦੁਬਾਰੇ ਫਿਰ ਕੱਟ ਰਹੇ ਹਾਂ। ਕਈ ਸੂਟ ਸੀ ਇਸ ਭੈਣ ਦੇ। 36 ਇੰਚ ਲੰਬਾਈ ਆ ਸਲਵਾਰ ਦੀ, ਬੈਲਟ 23 ਆ ਤੇ ਮੂਹਰੀ 16, ਸਟਰੇਟ ਸਲਵਾਰ ਆ ਬਿਨਾਂ ਫੱਟਿਆਂ ਤੋਂ, ਠੀਕ ਆ। ਆਪਾਂ ਇਹ ਸਲਵਾਰ ਕੱਟ ਰਹੇ ਹਾਂ। 6 ਇੰਚ ਫੀਤਾ ਮੈਂ ਕੱਢ ਲਿਆ, 36 ਦੇ 3 39, 3 ਇੰਚ ਆਪਣੇ ਵੱਧ ਰੱਖਣਾ। ਜੇ ਚਾਕ ਨਹੀਂ ਦੀਂਦਾ ਤਾਂ ਮੈਂ ਚਿੱਟੇ ਚਾਕ ਨਾਲ ਨਿਸ਼ਾਨ ਲਾ ਲੈਂਦਾ, ਦਿਸ ਰਿਹਾ ਚਾਕ? ਹਾਂ, ਤਾਂ 3 ਇੰਚ ਆਪਾਂ ਨੂੰ ਹੋਰ ਵੱਧ ਰੱਖਾਂਗੇ, 42, ਠੀਕ ਆ। ਇਹ ਮੈਂ ਤੁਹਾਨੂੰ ਹੁਣੀ ਦੱਸ ਦੂੰ ਵੀ ਕਿਉਂ ਵੱਧ ਰੱਖਿਆ। ਪਹਿਲਾਂ ਆਪਾਂ ਸਕੇਲ ਦੇ ਮਦਦ ਦੇ ਨਾਲ ਆ ਇਸ ਤਰ੍ਹਾਂ ਦਾ ਫੱਟਾ ਜ਼ਰੂਰ ਲਿਆ ਕੇ ਰੱਖਣਾ ਭੈਣਾਂ ਨੇ ਘਰੇ, ਆਪਾਂ ਨੂੰ ਬਿੰਦੇ ਬਿੰਦੇ ਦੀ ਲੋੜ ਪੈਂਦੀ ਰਹਿੰਦੀ ਹੈ, ਹਨਾ। ਹਾਂ, ਜੇ ਕਿਸੇ ਨੇ ਬਠਿੰਡੇ ਸਾਨੂੰ ਮਿਲਣਾ, ਉਹ ਅਸੀਂ ਤੀਜੇ ਦਿਨੋਂ ਬਠਿੰਡੇ ਆਉਂਦੇ ਰਹਿੰਦੇ ਹਾਂ, ਤਾਂ ਫੋਨ ਕਰਕੇ ਸਾਨੂੰ ਗੋਲ ਡਿੱਗੀ ਕੋਲੇ ਆ ਕੇ ਮਿਲ ਸਕਦੇ। ਲਓ ਜੀ, ਬਿਲਕੁਲ ਇੱਥੋਂ ਆਪਾਂ 3 ਇੰਚ ਤੇ ਵੱਧ ਨਿਸ਼ਾਨ ਲਾ ਲਿਆ। ਇਹ ਕਿਉਂ ਆਇਆ ਇਹ ਮੈਂ ਤੁਹਾਨੂੰ ਹੁਣੀ ਦੱਸ ਦੂੰ। ਬਾਹਲਾ ਆਪਾਂ ਲੰਮਾ ਨਹੀਂ ਲੈ ਕੇ ਆਉਂਦੇ ਵੀਡੀਓ ਨੂੰ, ਫਿਰ ਵੀਡੀਓ ਲੰਮੀ ਹੋ ਜਾਂਦੀ ਹੈ, ਫਿਰ ਭੈਣਾਂ ਗੁੱਸੇ ਹੁੰਦੀਆਂ ਹਨਾ। ਜਿੰਨਾ ਭੈਣਾਂ ਕੋਈ ਇਤਰਾਜ਼ ਨਹੀਂ ਵੀਡੀਓ ਲੰਮੀ ਹੋਣ ਦਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਦਿਆ ਕਰੋ ਵੀ ਬਾਈ ਕੰਮ ਸਿੱਖਣਾ, ਵੀਡੀਓ ਲੰਮੀ ਦਾ ਕੋਈ ਚੱਕਰ ਨਹੀਂ, ਹਨਾ। ਇਸੇ ਤਰ੍ਹਾਂ ਹੀ ਪਹੁੰਚੇ ਆ ਇਸ ਭੈਣ ਦੇ ਉਹ 16 ਇੰਚ, ਆਪਾਂ ਇਹਦੇ ਵਿੱਚ ਮਾਰਜਨ ਰੱਖ ਕੇ ਜਾਂ ਦਬਾ ਕੇ ਲਓ ਉਹਨਾਂ ਰੱਖ ਦੇਣਾ ਵੱਧ, ਠੀਕ ਆ। ਤਾਂ ਸਲਵਾਰ ਆਪਾਂ ਸਟਰੇਟ ਹੀ ਰੱਖਾਂਗੇ, 20 20.5 ਆਪਾਂ ਪਾਵਾਂਗੇ, ਘੇਰ ਬਾਹਲਾ ਨਹੀਂ ਪਾਉਂਦੇ।
ਇਹ ਚੀਜ਼ਾਂ ਦਾ ਧਿਆਨ ਰੱਖਣਾ ਖਾਸ ਕਰਕੇ। ਉਸੇ ਤਰ੍ਹਾਂ ਹੀ ਫਿਰ ਫੱਟੀ ਦੇ ਨਾਲ ਆਪਾਂ ਨਿਸ਼ਾਨ ਲਾਵਾਂਗੇ। ਇੱਥੋਂ ਨਿਸ਼ਾਨ ਦਿਸ ਰਹੇ ਆ ਹਨਾ, ਤਾਂ ਠੀਕ ਹੈ, ਨਹੀਂ ਅਗਲੀ ਵੀਡੀਓ ਦੇ ਵਿੱਚ ਦੱਸ ਦਿਆ ਕਰੋ ਬਈ ਇਹਦੇ ਨਿਸ਼ਾਨ ਸਾਨੂੰ ਦਿਸੇ ਨਹੀਂ, ਦੁਬਾਰੇ ਵੀਡੀਓ ਇਸੇ ਟੌਪਿਕ 'ਤੇ ਬਣਾਓ। ਜਾਂ ਕੋਈ ਚੀਜ਼ ਦੀ ਸਮਝ ਨਹੀਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ। WhatsApp ਵਾਲਾ ਨੰਬਰ ਮੈਂ ਤੁਹਾਨੂੰ ਨੰਬਰ ਸੇਵ ਕਰਨ ਵਾਸਤੇ ਦਿੱਤਾ ਵੀ ਗਰੁੱਪ ਦੇ ਵਿੱਚ ਤੁਹਾਡੇ ਕੋਲੇ ਵੀਡੀਓ ਆ ਜਾਇਆ ਕਰੇ। ਤੁਸੀਂ ਦੇਖ ਜਦੋਂ ਮਰਜ਼ੀ ਲਓ, ਥੋੜ੍ਹਾ ਭਾਵੇਂ ਪੈਣ ਲੱਗੇ ਦੇਖ ਲਓ ਹਨਾ, ਭਾਵੇਂ ਆਪਦੇ ਭੈਣਾਂ ਕੰਮ ਨਿਬੇੜ ਕੇ ਦੇਖ ਸਕਦੀਆਂ ਹਨਾ। ਹਾਂ, ਹੁਣ ਜਿਹੜਾ ਆਹ ਆਪਾਂ 3 ਇੰਚ ਵੱਧ ਰੱਖਿਆ ਆਹ, ਇਹਨੂੰ ਇੱਥੋਂ ਨਿਸ਼ਾਨ ਚੱਕ ਲਿਆ ਕਰੋ ਇਸ ਫੱਟੀ ਦੇ ਨਾਲ, ਠੀਕ ਹੈ ਜੀ। ਆਹ ਫੱਟੀ ਜਦੋਂ ਆਪਾਂ ਇੱਥੋਂ ਲਾਵਾਂਗੇ ਨਾ, ਇੱਥੇ ਤੁਹਾਡੀ ਲੰਬਾਈ ਪੂਰੀ 3 ਇੰਚ ਵੱਧ ਆ ਸਲਵਾਰ ਤੋਂ, ਇੱਥੋਂ ਚੱਕਿਆ ਕਰੋ। ਜਿਵੇਂ ਜਿਵੇਂ ਆਹ ਵੱਧਦੀ ਜਾਊਗੀ, ਬੈਕ ਝੋਲੀ ਵੱਧਦੀ ਜਾਊਗੀ, ਠੀਕ ਆ। ਇੱਥੇ ਹੁਣ ਆਹ ਤਾਂ ਸਲਵਾਰ ਤੁਹਾਡੀ ਬਿਲਕੁਲ ਸਟਰੇਟ ਹੋ ਜੂ, ਸਾਹਮਣੇ ਖੜ੍ਹ ਜਾਊਗੀ। ਆਹ ਚੀਜ਼ ਤੁਹਾਡੀ ਅੱਡੀਆਂ ਦੇ ਉੱਪਰ ਜਾ ਕੇ ਡਿੱਗੂਗੀ, ਅੱਡੀਆਂ ਦੀਂਹਦੀਆਂ ਨਹੀਂ ਆ, ਵਧੀਆ ਪੌੜੀਆਂ ਬਣਦੀਆਂ ਨੀਚੇ, ਨਾਲੇ ਸਲਵਾਰ ਸਟਰੇਟ ਦੀ ਸਟਰੇਟ ਬਹੁਤ ਹੀ ਸੋਹਣੀ ਲੱਗਦੀ ਹੈ ਪਾਈ ਵੀ ਹਨਾ। ਜਿਹੜੀਆਂ ਭੈਣਾਂ ਨੂੰ ਵਧੀਆ ਲੱਗਿਆ ਉਹ ਵੀ ਦੱਸ ਦਿਓ ਕਮੈਂਟ ਕਰਕੇ, ਨਹੀਂ ਸਮਝ ਲੱਗੀ ਤਾਂ ਮੈਂ ਅਗਲੀ ਵੀਡੀਓ ਦੇ ਵਿੱਚ ਫੇਰ ਤੁਹਾਨੂੰ ਦੱਸ ਦੂੰਗਾ। ਜੇ ਕਈ ਵਾਰੀ ਚੀਜ਼ ਨਹੀਂ ਸਮਝ ਆਉਂਦੀ ਹੈ ਨਾ, ਫਿਰ ਮੈਂ ਅਗਲੀ ਵੀਡੀਓ ਦੇ ਵਿੱਚ ਫਿਰ ਇਹਨੂੰ ਦੱਸ ਦੂੰ। ਕਈ ਵਾਰੀ ਕੀ ਹੁੰਦਾ, ਵੀਡੀਓ ਸਾਰੀ ਬਣ ਜਾਂਦੀ ਆ, ਆਵਾਜ਼ ਵਗੈਰਾ ਕੱਟੀ ਜਾਂਦੀ ਹੈ ਨਾ, ਉਹ ਚੀਜ਼ ਦਾ ਵੀ ਆਪਾਂ ਨੇ ਧਿਆਨ ਰੱਖਣਾ ਵੀ ਮੈਕ ਮੂਕ ਬੰਦ ਹੋ ਜਾਂਦਾ। ਲਓ ਮੈਂ ਹੁਣ ਇਹਨੂੰ ਕਟਿੰਗ ਕਰਨ ਲੱਗਿਆ, ਠੀਕ ਆ। ਬਿਲਕੁਲ ਧਿਆਨ ਦੇ ਨਾਲ ਕੱਟਣਾ, ਕੱਪੜਾ ਬਹੁਤ ਜ਼ਿਆਦਾ ਸਿਲਕੀ ਹੈਗਾ। ਕੰਨੀ ਕੱਢ ਦਿਆ ਕਰੋ ਹਮੇਸ਼ਾ, ਕੰਨੀ ਆਪਾਂ ਨੇ ਕੱਢਣੀ ਹੁੰਦੀ ਆ, ਠੀਕ ਆ ਜੀ। ਇਸ ਤਰ੍ਹਾਂ ਇੱਥੋਂ ਆਪਾਂ ਬਿਲਕੁਲ ਧਿਆਨ ਦੇ ਨਾਲ ਚੱਕਣਾ ਇਹਨੂੰ ਇਸ ਤਰ੍ਹਾਂ। ਜੇ ਕਿਸੇ ਭੈਣ ਨੇ ਕੈਂਚੀ ਵਗੈਰਾ ਜਾਂ ਕੋਈ ਵੀ ਚੀਜ਼ ਮੰਗਵਾਉਣੀ ਆ ਜਾਂ ਲੈਣੀ ਆ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ ਵੀ ਤੁਸੀਂ ਕਿੱਥੋਂ ਸਮਾਨ ਲੈਂਦੇ ਹੋ ਹਨਾ, ਕਿੱਥੋਂ ਚੀਜ਼ ਸਹੀ ਮਿਲਦੀ ਆ। ਕਮੈਂਟ ਪੁੱਛੇ ਦੱਸੇ ਬਿਨਾਂ ਇਹ ਚੀਜ਼ਾਂ ਦਾ ਨਾ ਓਹਲਾ ਵਾਲਾ ਹੁੰਦਾ ਗਾ, ਪਤਾ ਨਹੀਂ ਲੱਗਦਾ ਵੀ ਕਿਹੜੀ ਚੀਜ਼ ਕਿੱਥੋਂ ਦੀ। ਹੁਣ ਆਪਾਂ ਇਹਨੂੰ ਬੰਨਾਂਗੇ ਚੰਗੀ ਤਰ੍ਹਾਂ, ਇੱਕ ਇੱਥੇ ਲਾ ਲੈਂਦੇ ਸਟੈਪਲੇਜਰ, ਇੱਕ ਆਪਾਂ ਇੱਥੇ, ਤਾਂ ਕਿ ਫਟਾਫਟ ਆਪਣੀ ਲਾਈਨਿੰਗ ਕੱਟੀ ਜਾ ਸਕੇ। ਲਓ ਜੀ, ਇੱਕ ਆਪਾਂ ਇੱਧਰ ਲਾ ਲਏ। ਹੁਣ ਜਿਵੇਂ ਤੁਸੀਂ ਇਹਨੂੰ ਮਰਜ਼ੀ ਚੱਕਿਓ, ਹਲਦਾ ਨਹੀਂ ਗਾ ਕੱਪੜਾ। ਇੱਕ ਇੱਥੇ ਵੀ ਲਾਈ ਦਿੰਦੇ ਹਾਂ, ਓਨਾ ਹੀ ਤੁਹਾਨੂੰ ਸੌਖਾ ਹੋ ਜਾਊਗਾ, ਨਹੀਂ ਤਾਂ ਵਾਰੀ ਵਾਰੀ ਕੱਪੜਾ ਹਲਦਾ ਰਹਿੰਦਾ। ਇਹਨੂੰ ਆਪਾਂ ਸਾਈਡ 'ਤੇ ਰੱਖ ਦਿੰਦੇ ਹਾਂ, ਇਹਦੇ ਵਿੱਚੋਂ ਆਪਾਂ ਬੈਲਟ ਕੱਢ ਲਾਂਗੇ।
ਬੈਲਟ ਹੈਗੀ ਭੈਣ ਦੀ 23 ਇੰਚ, ਆਪਾਂ ਨੂੰ 24 ਦਾ ਪੀਸ ਚਾਹੀਦਾ। ਦੇਖ ਲੈਂਦੇ ਹਾਂ ਜੇ ਆਪਣੀ ਬੈਲਟ ਐਸ ਲੋਟ ਨਿਕਲ ਗਈ ਤਾਂ ਬੜੀ ਸੋਹਣੀ ਗੱਲ ਹੈ, ਹਨਾ। ਕੋਸ਼ਿਸ਼ ਕਰਿਆ ਕਰੋ ਬੈਲਟ ਸਿੱਧੇ ਲੋਟ ਕੱਢਿਆ ਕਰੋ। ਆਡੇ ਆਪਾਂ ਨੂੰ ਆਨਸਰ ਨਿਕਲ ਆਊਗੀ। ਆਡੇ ਮਤਲਬ ਐਸ ਲੋਟ ਕਹਿੰਦੇ ਆਡੇ, ਇਹਨੂੰ ਰਾਸ ਕਹਿੰਦੇ ਆਪਾਂ, ਲੰਮੇ ਨੂੰ ਰਾਸ, ਠੀਕ ਆ। ਇਹ 'ਚ ਫਿਰ ਕੀ ਹੁੰਦਾ ਵੀ ਨੇਫਾ ਲੇਟਣ ਵੇਲੇ ਕੋਈ ਵਲ ਵਗੈਰਾ ਨਹੀਂ ਪੈਂਦਾ। ਇੱਕ ਦਿਨ ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਬਾਈ ਜਦੋਂ ਅਸੀਂ ਨੇਫਾ ਲੇਟਦੇ ਹਾਂ ਨਾ ਤਾਂ ਉਹ ਵਲ ਪੈ ਜਾਂਦੇ ਆ, ਉਹ ਤੁਸੀਂ ਉਤਲਾ ਲੜ ਨਾ ਖਿੱਚਿਆ ਕਰੋ ਭੈਣੋ, ਤਾਂਹੀਓ ਪੈਂਦੇ ਆ। ਅਤੇ ਬਾਕੀ ਜਿਹੜੀ ਸਿਲਾਈ ਦੀ ਵੀਡੀਓ ਆ ਉਹ ਮੈਂ ਵੀਡੀਓ ਬਣਾਇਆ ਕਰੂੰਗਾ ਅਤੇ ਵੀਡੀਓ ਹੋਣਗੀਆਂ ਵੀ ਲੰਮੀਆਂ। ਜੇ ਕਿਸੇ ਭੈਣ ਨੂੰ ਨਹੀਂ ਕੋਈ ਇਤਰਾਜ਼ ਵੀ ਬਈ ਵੀਡੀਓ ਬਣਾਉਣਾ ਸ਼ੁਰੂ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਦਿਆ ਕਰੋ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਘੰਟੇ ਤੋਂ 2 ਘੰਟੇ ਦੀ ਭੈਣੋ ਵੀਡੀਓ ਹੋਇਆ ਕਰੂਗੀ ਜੇ ਤੁਸੀਂ ਵੀਡੀਓ ਦੇਖਣੀ ਚਾਹੁੰਦੇ ਸਿਲਾਈ ਵਾਲੀ। ਕਿਉਂਕਿ ਉਹਦੇ ਵਿੱਚ ਇੱਕ ਤਾਂ ਤੁਹਾਨੂੰ ਸਮਝਾਉਣਾ ਪੈਂਦਾ, ਇੱਕ ਅਸੀਂ ਕੰਮ ਥੋੜ੍ਹੀ ਵੱਧ ਸਫਾਈ ਨਾਲ ਕਰਦੇ ਹਾਂ, ਵੀ ਇਹ ਨਹੀਂ ਹੈ ਵੀ ਪ੍ਰੈਸ ਲਾਈ ਨਾ, ਵਾਰੀ ਵਾਰੀ ਪ੍ਰੈਸ ਮਾਰਦੇ ਰਹਿੰਦੇ ਕੱਪੜੇ 'ਤੇ ਸਿਲਾਈ ਕਰਨ ਵੇਲੇ। ਜੇ ਕਿਸੇ ਭੈਣ ਨੂੰ ਕੋਈ ਇਤਰਾਜ਼ ਨਹੀਂ ਵੀ ਵੀਡੀਓ ਬਣਾ ਦਿਆ ਕਰੋ ਸਿਲਾਈ ਵਾਲੀਆਂ, ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ, ਫਿਰ ਅਸੀਂ ਜਲਦੀ ਸ਼ੁਰੂ ਕਰ ਦਿਆਂਗੇ, ਹੈ ਨਾ। ਕਿਉਂਕਿ ਚੈਨਲ 'ਤੇ ਫਿਰ ਤੁਹਾਨੂੰ ਬਣੇ ਰਹਿਣਾ ਪਿਆ ਕਰੂਗਾ ਲਗਾਤਾਰ ਘੰਟਾ ਡੇਢ ਘੰਟਾ, ਫਿਰ ਤੁਹਾਡੇ ਸਮਝ ਪਊਗੀ, ਨਹੀਂ ਨਹੀਂ ਪੈਣੀ। 23 ਤੇ 1 24। ਕਿਸੇ ਵੀ ਚੀਜ਼ ਦੀ ਸਮਝ ਨਹੀਂ ਆਉਂਦੀ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ। ਜੇ ਸਮਝ ਆ ਜਾਂਦੀ ਆ ਤਾਂ ਧੰਨਵਾਦ ਵੀ ਕਰਨਾ ਤੁਹਾਡਾ ਬਣਦਾ ਲਾਜ਼ਮੀ। ਲਓ ਜੀ, ਜਿਹੜੀਆਂ ਭੈਣਾਂ ਕੋਈ ਮੈਨੂੰ ਬਾਹਰਲੀ ਕੰਟਰੀ ਬੈਠ ਕੇ ਵੇਖਦੀਆਂ ਹਨਾ, ਤਾਂ ਉਹ ਕਿਰਪਾ ਕਰਕੇ ਲਾਈਕ ਸ਼ੇਅਰ ਕਮੈਂਟ ਭੈਣੋ ਜ਼ਰੂਰ ਕਰਿਆ ਕਰੋ। ਉਹਦੇ ਨਾਲ ਸਾਡਾ ਹੌਸਲਾ ਵੱਧਦਾ ਵੀ ਹਾਂ ਸਾਨੂੰ ਭੈਣਾਂ ਵੀ ਸਪੋਰਟ ਆ ਬਾਹਰ ਵਾਲੀਆਂ ਦੇ ਵੀ ਅਤੇ ਇੰਡੀਆ ਵਾਲੀਆਂ ਦੇ ਵੀ, ਹੈ ਨਾ। ਤੁਹਾਡਾ ਇੱਕ ਲਾਈਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਦਲ ਸਕਦਾ, ਠੀਕ ਆ। ਵੀਡੀਓ ਨੂੰ ਚੱਕ ਕੇ YouTube ਤੋਂ Facebook 'ਤੇ ਪਾ ਦਿਆ ਕਰੋ ਤਾਂ ਕਿ ਅੱਗੇ ਵੀ ਕਿਸੇ ਦਾ ਫਾਇਦਾ ਹੋਵੇ। ਹੁਣ ਕੋਈ ਤੁਹਾਨੂੰ ਜਾਣਦਾ, ਕੋਈ ਮੈਨੂੰ ਜਾਣਦਾ, ਹੈ ਨਾ, ਸਾਰੇ ਤਾਂ ਜਾਣਦੇ ਨਹੀਂ। ਅੱਗੇ ਅੱਗੇ ਇਹ ਕੜੀ ਨਾਲ ਕੜੀ ਜੁੜੀ ਹੁੰਦੀ ਹੈ, ਭੈਣਾਂ ਇੱਕ ਦੂਜੇ ਨੂੰ ਜਾਣਦਾ ਹੁੰਦੀਆਂ, ਤਾਂ ਉਹਨਾਂ ਕੋਲੇ ਵੀਡੀਓ ਫਿਰ ਚਲੀ ਜਾਂਦੀ ਆ। ਆਹ ਬੈਲਟ ਵੀ ਆਪਾਂ ਕੱਟ ਲਈ, ਸਾਈਡ 'ਤੇ ਇਹਨੂੰ ਰੱਖ ਦਿੰਦੇ ਹਾਂ। ਇੱਕ ਵਾਰੀ ਪ੍ਰੈਸ ਆਪਾਂ ਗਰਮ ਕਰਨ 'ਤੇ ਲਾ ਲਈਏ। ਹਾਂ, ਜਦੋਂ ਵੀ ਆਪਾਂ ਸਲਵਾਰ ਕੱਟਣੀ ਹੈ ਜਾਂ ਸੂਟ ਕੱਟਣਾ ਤਾਂ ਪ੍ਰੈਸ ਕੋਲੇ ਲਾ ਕੇ ਰੱਖਿਆ ਕਰੋ। ਕਮੀਜ਼ ਦੇ ਅੰਦਰ ਇਹਦੇ ਆਪਾਂ ਟਾਪਟਾ ਲਾਈ ਸੀਗੀ, ਸਲਵਾਰ ਦੇ ਅੰਦਰ ਆਪਾਂ ਸਿੰਪਲ ਕੱਪੜਾ ਹੀ ਲਾਵਾਂਗੇ, ਫੁੱਲ ਵੈਲ ਜਿਹੜਾ ਪੱਗ ਵਾਲਾ, ਠੀਕ ਆ। ਸਾਰਾ ਕੱਪੜਾ ਆਪਣੇ ਕੋਲ ਕਿੰਨਾ ਪਹਿਲਾਂ ਆਪਾਂ ਉਹ ਮਿਣ ਲਈਏ। ਕੱਪੜਾ ਆਪਾਂ ਨੇ ਹਮੇਸ਼ਾ ਹੀ ਜਦੋਂ ਵੀ ਕੋਈ ਫੜਾ ਕੇ ਜਾਂਦਾ ਉਹਨੂੰ ਮਿਣ ਲਿਆ ਕਰੋ ਉਹਦੇ ਸਾਹਮਣੇ। ਲਓ ਜੀ, ਇਹ ਕੱਪੜਾ ਆਪਣਾ ਹੈਗਾ, ਇਹ ਵੀ 2.5 ਮੀਟਰ, 125 ਤੇ 2.5 ਮੀਟਰ ਹੋ ਜਾਂਦਾ ਭੈਣੋ। ਕਿਸੇ ਨੂੰ ਵੀ ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ ਉਹ ਦੁਬਾਰੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ ਵੀ ਆਹ 125 ਜਾਂ 30 ਤੇ ਕਿੰਨਾ ਬਣ ਜਾਂਦਾ, ਹਨਾ, ਕਿਉਂਕਿ ਕੱਪੜਾ ਮਿਣਨ ਤੋਂ ਸ਼ੁਰੂ ਹੁੰਦਾ ਸਾਰਾ ਕੰਮ। ਆ ਮੈਂ ਸਾਰੇ ਕੱਪੜੇ ਨੂੰ ਉਵੇਂ ਦੂਹਰਾ ਕਰ ਲੂੰਗਾ ਜਿਵੇਂ ਆਪਾਂ ਸਲਵਾਰ ਦੂਹਰੀ ਕੀਤੀ ਸੀਗੀ। ਵੀਡੀਓ ਜਿੰਨਾ ਭੈਣਾਂ ਨੂੰ ਕੋਈ ਇਤਰਾਜ਼ ਨਹੀਂ ਉਹ ਲਿਖ ਕੇ ਜ਼ਰੂਰ ਭੇਜਿਆ ਕਰੋ ਵੀ ਲੰਮੀ ਹੋ ਜਾਂਦੀ ਹੈ ਵੀਡੀਓ ਤਾਂ ਬਾਈ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਹੋਰ ਬਰੀਕੀ ਦੇ ਵਿੱਚ ਸਮਝਾ ਦਿਆ ਕਰੋ, ਹਨਾ।
ਫਿਰ ਮੈਨੂੰ ਵੀ ਥੋੜ੍ਹਾ ਜਿਹਾ ਐਂ ਲੱਗਦਾ ਵੀ ਠੀਕ ਆ, ਤੁਹਾਨੂੰ ਕੋਈ ਇਤਰਾਜ਼ ਨਹੀਂ, ਮੈਂ ਸ਼ੌਂਕ ਦੇ ਨਾਲ ਹੀ ਸਮਝਾਉਣਾ, ਫਿਰ ਵਧੀਆ ਆਰਾਮ ਨਾਲ 5-10 ਮਿੰਟ ਵੱਧ ਲੱਗ ਜਾਂਦੇ ਆ, ਕਿਉਂਕਿ ਤੁਹਾਡੇ ਸਾਹਮਣੇ ਹੀ ਆ ਵੀ ਕਿਵੇਂ ਕੱਟਣਾ ਪੂਰਾ ਆਪਾਂ ਨੂੰ ਤਰੀਕਾ ਤਾਂ ਹੋਵੇ ਨਾ। ਜੇ ਮੰਨ ਕੇ ਲਓ ਮੈਂ ਕੱਪੜਾ ਪਹਿਲਾਂ ਹੀ ਪ੍ਰੈਸ ਮਾਰ ਕੇ ਰੱਖ ਲਿਆ, ਹਾਂ ਮੈਂ ਮੰਨਦਾ ਥੋੜ੍ਹਾ ਟਾਈਮ ਤਾਂ ਬਚ ਜਾਊਗਾ, ਪਰ ਜਿਹੜੀ ਕੱਪੜੇ ਦੇ ਵਿੱਚ ਸਫਾਈ ਨਹੀਂ ਆਉਂਦੀ, ਤੁਸੀਂ ਕਹਿੰਦੇ ਮੇਰੀ ਫਿਨਿਸ਼ਿੰਗ ਨਹੀਂ ਆਉਂਦੀ ਹੈ ਨਾ, ਗਾਹਕ ਪਸੰਦ ਨਹੀਂ ਕਰਦੇ, ਫਿਰ ਉਹ ਚੀਜ਼ਾਂ 'ਚ ਤੁਹਾਨੂੰ ਦਿੱਕਤ ਆਉਂਦੀ ਹੈਗੀ ਭੈਣੋ। ਜਿਵੇਂ ਤੁਸੀਂ ਕਹਿੰਦੇ ਸਾਨੂੰ ਕੰਮ ਸੌਖਾ ਮਿਲ ਜਾਇਆ ਕਰੇ, ਤਾਂ ਕੰਮ ਫੇਰ ਹੀ ਸੌਖਾ ਮਿਲੂ ਜੇ ਕੰਮ ਦੇ ਵਿੱਚ ਸਫਾਈ ਆਊਗੀ ਹੈ ਨਾ। ਸੈੱਟ ਕਰਕੇ ਆਪਾਂ ਨੇ ਇਹਨੂੰ, ਮੈਂ ਇੱਕ ਵਾਰੀ ਇਹਨੂੰ ਸਾਰੇ 'ਤੇ ਪ੍ਰੈਸ ਮਾਰੂੰਗਾ। ਜਮਾਂ ਹੀ ਤੁਸੀਂ ਐਵੇਂ ਰੀਸ ਮਰੀਸ ਹੀ ਕਰਨੀ ਆ, ਠੀਕ ਆ। ਜੇ ਮੈਂ ਪ੍ਰੈਸ ਮਾਰਦਾ ਐਂ ਘਰੇ ਹੁਣ ਪ੍ਰੈਸ ਲਾ ਕੇ ਸੂਟ ਨੂੰ ਧੋ ਕੇ ਚੰਗੀ ਤਰ੍ਹਾਂ ਕੱਪੜੇ ਨੂੰ ਡੁਬੋ ਕੇ ਰੱਖਣਾ 10 ਘੰਟੇ, ਜਿਹੜੀ ਆਪਣੀ ਲਾਈਨਿੰਗ ਇਹਨੂੰ ਭਾਵੇਂ ਕਿੰਨੀ ਵਧੀਆ ਕਿਉਂ ਨਾ ਹੋਵੇ, ਫਿਰ ਵੀ ਕਈ ਵਾਰੀ ਕੱਪੜਾ ਮਾੜਾ ਮੋਟਾ ਘਟਦਾ ਤਾਂ ਉਹਨੂੰ ਘੱਟ ਜਾਣ ਦਿਆ ਕਰੋ। ਧੋਤੇ ਬਿਨਾਂ ਕੱਪੜਾ ਆਪਾਂ ਨੇ ਕਿਸੇ ਵੀ ਭੈਣ ਨੇ ਨਹੀਂ ਲਾਉਣਾ ਹੈ ਨਾ, ਭਾਵੇਂ ਸਲਵਾਰ ਆ ਭਾਵੇਂ ਉਹ ਕਮੀਜ਼ ਦੇ ਲਾਉਣਾ। ਕੱਪੜੇ ਨੂੰ ਪਹਿਲਾਂ ਇੱਕ ਵਾਰੀ ਪ੍ਰੈਸ ਮਾਰ ਲਿਆ ਕਰੋ। ਕਈ ਕੱਪੜੇ ਪ੍ਰੈਸ ਮਾਰਨ ਨਾਲ ਵੱਧ ਜਾਂਦੇ ਆ, ਕਈ ਸੁੰਗੜ ਜਾਂਦੇ, ਤਾਂ ਕਿ ਬਾਅਦ 'ਚ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਬਾਕੀ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਨ੍ਹਾਂ ਨੂੰ ਕੋਈ ਨਹੀਂ ਇਤਰਾਜ਼ ਵੀਡੀਓ ਲੰਮੀ ਹੋਣ ਦਾ, ਉਹ ਵੀ ਮੈਨੂੰ ਲਿਖ ਕੇ ਦੱਸੋ ਵੀ ਸਾਨੂੰ ਕੋਈ ਇਤਰਾਜ਼ ਨਹੀਂ ਗਾ ਵੀਡੀਓ ਲੰਮੀ ਹੋਣ ਦਾ, ਹੈ ਨਾ, ਤਾਂ ਕਿ ਮੈਂ ਵਧੀਆ ਆਰਾਮ ਨਾਲ ਬਿਨਾਂ ਟੈਨਸ਼ਨ ਫਰੀ ਵੀਡੀਓ ਨੂੰ ਬਣਾਈ ਜਾਵਾਂ, ਮੈਨੂੰ ਇਹ ਧਿਆਨ ਨਾ ਰਹੇ ਵੀ ਵੀਡੀਓ ਲੰਮੀ ਹੋ ਜਾਂਦੀ ਹੈ ਨਾ। ਕਿਰਪਾ ਕਰਕੇ ਉਹ ਜ਼ਰੂਰ ਲਿਖਿਆ ਕਰੋ ਭੈਣਾਂ ਜਾਂ ਮੇਰੇ ਭਰਾ ਟੇਲਰ ਮਾਸਟਰ ਜੁੜੇ ਹੋਏ ਆ ਮੇਰੇ ਨਾਲ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਵੀ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ ਨਾ, ਕਿਉਂਕਿ ਜੇ ਆਪਾਂ ਨੂੰ ਅੱਧਾ ਘੰਟਾ ਘਰੇ ਬੈਠ ਕੇ ਚੀਜ਼ ਸਿੱਖਣ ਨੂੰ ਮਿਲ ਗਈ ਤਾਂ ਇਹਦੇ ਵਰਗੀ ਕੋਈ ਰੀਸ ਨਹੀਂ। ਕਿਤੇ ਜਾਣ ਦੀ ਲੋੜ ਨਹੀਂ ਪਈ, ਕਿਸੇ ਦੀ ਮਿੰਨਤ ਕੱਢਣ ਦੀ ਲੋੜ ਨਹੀਂ ਪਈ, ਬਈ ਮੈਨੂੰ ਕੰਮ ਸਿਖਾ ਦੇ ਹੈ ਨਾ, ਜਾਂ ਆਹ ਚੀਜ਼ ਦੱਸ ਦੇ। ਅੱਜ ਆਪਾਂ ਕਿਸੇ ਤੋਂ ਇੱਕ ਚੀਜ਼ ਮਾੜੀ ਪੁੱਛਦੇ ਹਾਂ, ਉਹ 10 ਜਣਿਆਂ ਕੋਲੇ ਡੌਂਡੀ ਪਿੱਟ ਦਿੰਦਾ ਵੀ ਉਹਨੂੰ ਤਾਂ ਕੰਮ ਆਪ ਨੂੰ ਤਾਂ ਆਉਂਦਾ ਨਹੀਂ ਗਾ। ਆਹ ਚੀਜ਼ ਮੈਂ ਦੇਖੀ ਆ ਇੱਕ ਬਹੁਤ ਸਾਰੇ ਭਰਾਵਾਂ ਦੀ ਇਹ ਕਮੀ ਕਹਿ ਲਓ ਹੈ ਨਾ। ਮਾੜਾ ਤੁਸੀਂ ਕਿਸੇ ਤੋਂ ਚੀਜ਼ ਪੁੱਛ ਲਓ ਵੀ ਮੈਨੂੰ ਆਹ ਚੀਜ਼ ਦੱਸ ਦੇ, ਮੈਨੂੰ ਆਉਂਦੀ ਨਹੀਂ, ਉਹ ਦੱਸੇ ਭਾਵੇਂ ਨਾ, ਪਰ ਡੌਂਡੀ ਸਾਰੇ ਪਿੰਡ 'ਚ ਪਿੱਟ ਦੂ ਵੀ ਮੈਨੂੰ ਪੁੱਛਦਾ ਉਹ ਤਾਂ, ਉਹਨੂੰ ਤਾਂ ਕੰਮ ਆਉਂਦਾ ਨਹੀਂ। ਇਹ ਚੀਜ਼ਾਂ ਨਹੀਂ ਕਰਨੀਆਂ ਭਰਾਵਾਂ ਨੇ ਹੈ ਨਾ। ਕਿਰਪਾ ਕਰਕੇ ਜੇ ਕੋਈ ਚੀਜ਼ ਤੁਹਾਡੇ ਤੋਂ ਪੁੱਛਦਾ ਉਹਨੂੰ ਆਪਦੇ ਕੋਲ ਹੀ ਰੱਖਿਆ ਕਰੋ ਵੀ ਚਲੋ ਕੋਈ ਗੱਲ ਨਹੀਂ, ਜੇ ਦੱਸਤਾ ਤਾਂ ਫਿਰ ਕੀ ਹੋ ਗਿਆ ਹੈ ਨਾ। ਕੰਮ ਉਹ ਦੱਸੇ ਭਾਵੇਂ ਤੁਹਾਨੂੰ ਨਾ ਦੱਸੇ ਹੈ ਨਾ, ਜਾਂ ਕੋਈ ਫੇਰ ਆ ਜੀ, ਪਰ ਡੌਂਡੀ ਸਾਰੇ ਪਿੰਡ 'ਚ ਪਿੱਟ ਦੂਗਾ ਵੀ ਇਹਨੂੰ ਤਾਂ ਪ੍ਰੈਸ ਨਹੀਂ ਕਰਨੀ ਆਉਂਦੀ, ਤਾਂ ਸਿਉਣ ਨਹੀਂ ਮਾਰਨੀ ਆਉਂਦੀ, ਇਹ ਤਾਂ ਸਲਵਾਰ ਕੱਟਣੀ ਮੈਨੂੰ ਪੁੱਛ ਕੇ ਗਿਆ, ਇਹ ਤਾਂ ਪੈਂਟ ਮੈਨੂੰ ਪੁੱਛ ਗਿਆ। ਉਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਭਰਾਵੋ ਜਾਂ ਭੈਣੋ। ਜੇ ਕੋਈ ਮੇਰੀਆਂ ਭੈਣਾਂ ਵੀ ਇਸ ਤਰ੍ਹਾਂ ਕਰਦੀਆਂ ਤਾਂ ਨਹੀਂ, ਇਸ ਤਰ੍ਹਾਂ ਨਾ ਕਰਿਆ ਕਰੋ ਕਿਰਪਾ ਕਰਕੇ, ਪਾਪ ਲੱਗਦਾ, ਠੀਕ ਆ। ਜਾਣਕਾਰੀ ਨੂੰ ਵੱਧ ਤੋਂ ਵੱਧ ਜਿੰਨੀ ਤੁਸੀਂ ਵੰਡੋਗੇ ਗਿਆਨ ਨੂੰ ਤਾਂ ਓਨਾ ਹੀ ਤੁਹਾਡਾ ਕੰਮ ਵਧੂਗਾ, ਭਾਵੇਂ ਪਰਤਿਆ ਕੇ ਦੇਖ ਲਓ ਹੈ ਨਾ। ਆਹ ਲਓ, ਜਿਹੜੀਆਂ ਭੈਣਾਂ ਇਸ ਤਰ੍ਹਾਂ ਕਰਦੀਆਂ ਸੀ ਜਾਂ ਭਰਾ ਮੇਰੇ ਕਰਦੇ ਸੀ, ਉਹ ਕਿਰਪਾ ਕਰਕੇ ਐਂ ਨਾ ਕਰਿਆ ਕਰੋ। ਜੇ ਕੋਈ ਪੁੱਛਣ ਆਉਂਦਾ ਨੀਵਾਂ ਹੋ ਕੇ ਤਾਂ ਉਹਨੂੰ ਦੱਸਿਆ ਕਰੋ ਵੀ ਬਾਈ ਲੈ ਦੱਸ ਤੈਨੂੰ ਕਿੱਥੇ ਦਿੱਕਤ ਆਉਂਦੀ ਹੈ, ਮੈਂ ਸਮਝਾਉਣਾ ਗਾ, ਹੈ ਨਾ। ਤਾਂ ਅੱਗੇ ਉਹਨੂੰ ਜਾਣਕਾਰੀ ਦਿਆ ਕਰੋ, ਲੁਕੋ ਕੇ ਨਾ ਰੱਖਿਆ ਕਰੋ, ਦਿਲ ਨਾ ਤੋੜਿਆ ਕਰੋ ਅਗਲੇ ਦਾ ਵੀ ਮੈਂ ਦੱਸਦਾ ਨਹੀਂ ਫੇਰ ਆ ਜੀ ਟਾਈਮ ਹੈ ਨਹੀਂ, ਠੀਕ ਹੈ, ਦੱਸਿਆ ਕਰੋ। ਮੇਰਾ ਅਸੂਲ ਆ ਇਹ, ਕੋਈ ਵੀ ਭੈਣ ਭਾਵੇਂ ਪਰਤਿਆ ਸਕਦੀ ਆ, ਤੁਹਾਡੇ ਕੋਲੇ ਟਾਈਮ ਹੋਵੇ ਬਸ ਇਕੱਲਾ ਮੈਨੂੰ ਤੁਸੀਂ ਫੋਨ ਕਰਕੇ ਆਉਣਾ, ਭਾਵੇਂ ਘੰਟਾ ਲਵਾ ਲਓ ਮੈਥੋਂ 2 ਘੰਟੇ, ਤਾਂ ਮੈਂ ਤੁਹਾਨੂੰ ਜਮਾਂ ਕੋਲੇ ਆ ਕੇ ਵੀ, ਕਈ ਭੈਣਾਂ ਨੂੰ ਦਿੱਕਤ ਆਉਂਦੀ ਹੈ, ਕੋਲੇ ਆ ਕੇ ਵੀ ਸਿੱਖ ਸਕਦੇ ਹੋ, ਖੜਨਾ ਪਊਗਾ ਕੋਲੇ, ਠੀਕ ਆ। ਟਾਈਮ ਤੁਹਾਨੂੰ ਆਪਦਾ ਇਨਵੈਸਟ ਕਰਨਾ ਹੀ ਪਊਗਾ ਕੰਮ ਦੇ ਵਿੱਚ ਜੇ ਤੁਸੀਂ ਪੂਰੀ ਜਾਣਕਾਰੀ ਕੰਮ ਦੀ ਲੈਣੀ ਆ। ਹਲੋ ਮੈਂ ਇੱਥੇ ਪ੍ਰੈਸ ਮਾਰ ਲਈ। ਸੇਮ ਹੀ ਤੁਸੀਂ ਘਰੇ ਜਦੋਂ ਸਲਵਾਰ ਕੱਟਣੀ ਆ ਸੇਮ ਹੀ ਕਰਨਾ, ਇਹ ਨਹੀਂ ਹੈ ਵੀ ਪ੍ਰੈਸ ਨਹੀਂ ਮਾਰਨੀ, ਕੱਪੜਾ ਧੋ ਕੇ ਤੇ ਆਪਾਂ ਹੱਥ 'ਚ ਸੈੱਟ ਕਰਕੇ ਐਂ ਮਾਰ ਲਿਆ, ਨਾ, ਪ੍ਰੈਸ ਮਾਰ ਕੇ ਕੱਪੜਾ ਫੇਰ ਹੀ ਕੱਟਣਾ। ਤਾਂ ਹੁਣ ਆਪਾਂ ਇਹਦੇ ਉੱਤੇ ਰੱਖ ਕੇ ਸਲਵਾਰ ਕੱਟ ਦਾਂਗੇ। ਜਮਾਂ ਸੌਖਾ ਤਰੀਕਾ, ਸਿੰਪਲ ਪੰਜਾਬੀ ਦੇ ਵਿੱਚ ਮੈਂ ਸਮਝਾਉਣਾ, ਫਿਰ ਵੀ ਕਿਸੇ ਨੂੰ ਨਹੀਂ ਸਮਝ ਆਉਂਦੀ ਤਾਂ ਉਹ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖਿਆ ਕਰੋ ਬਾਈ ਹਜੇ ਗੱਲ ਬਣੀ ਨਹੀਂ, ਥੋੜ੍ਹਾ ਸੌਖਾ ਸਮਝਾਓ। ਲਓ ਮੈਂ ਇਹਨੂੰ ਚੰਗੀ ਤਰ੍ਹਾਂ ਵਿਛਾ ਲਾਂ। ਸਟੈਪਲਾਈਜ਼ਰ ਨਾਲ ਕੱਟਣ ਨਾਲ ਆਪਾਂ ਨੂੰ ਬਹੁਤ ਸੌਖਾ ਹੋ ਜਾਂਦਾ ਹੈ ਨਾ, ਬਾਹਲਾ ਨਹੀਂ ਆਪਾਂ ਨੂੰ ਫਿਰ ਹਲਦਾ ਕੱਪੜਾ। ਬਸ ਇੱਕ ਵਾਰੀ ਆਪਾਂ ਨੇ ਸੈੱਟ ਕਰ ਲਿਆ ਤੇ ਤੁਹਾਡੇ ਸਾਹਮਣੇ। ਹਾਂ, ਪਿੰਨਾਂ ਪੱਟਣ ਵੇਲੇ 1-2 ਮਿੰਟ ਲੱਗ ਜਾਂਦੇ ਆ, ਪਰ ਕੱਟਣ ਦੇ ਵਿੱਚ ਭੋਰਾ ਵੀ ਫਲਟ ਨਹੀਂ ਆਉਂਦਾ ਆਪਣੇ, ਠੀਕ ਹੈ ਜੀ। ਇੱਥੋਂ ਪਹਿਲਾਂ ਮੈਂ ਬਿਨਾਂ ਫੱਟੀ ਲਾਏ ਤੋਂ ਕੱਟਤਾ ਸੀ। ਤੁਸੀਂ ਕੀ ਕਰਨਾ ਵੀ ਦੁਬਾਰੇ ਆਪਾਂ ਨੂੰ ਕਾਨ ਨਾ ਕੱਢਣਾ ਪਵੇ, ਪਹਿਲਾਂ ਤੁਸੀਂ ਆਹ ਚੀਜ਼ ਨੂੰ ਨਾ, ਜਿੰਨੀ ਆਪਣੀ ਸਲਵਾਰ ਚੱਕੀ ਵੀ ਆ, ਇਹ ਇੰਨੀ ਸਲਵਾਰ ਆਪਣੀ ਚੱਕੀ ਆ 3 ਇੰਚ, ਤਾਂ ਨਿਸ਼ਾਨ ਨੂੰ ਸਿੱਧਾ ਹੀ ਲਾ ਲਿਆ ਕਰੋ ਹੁਣ, ਠੀਕ ਆ। ਹੁਣ ਆਪਾਂ ਆਹ ਪੀਸ ਸਿੱਧੇ ਹੀ ਲਾ ਦਿਆਂਗੇ ਤਾਂ ਕਿ ਆਪਣਾ ਚੌਰਸ ਪੀਸ ਬਣ ਜੇ। ਪਹਿਲਾਂ ਮੈਂ ਗੱਲਾਂ ਗੱਲਾਂ ਦੇ ਵਿੱਚ ਨਾ ਭੁੱਲ ਗਿਆ ਸੀਗਾ, ਇੱਥੋਂ ਸਿੱਧੇ ਹੀ ਤੁਸੀਂ ਆਹ ਪੀਸ ਲਾ ਲਿਆ ਕਰੋ ਤਾਂ ਕਿ ਤੁਹਾਨੂੰ ਦੁਬਾਰੇ ਸਹੀ ਨਾ ਕਰਨਾ ਪਵੇ ਆਹ। ਠੀਕ ਆ। ਆਹ ਆਪਣੇ ਸਲਵਾਰ ਇੱਥੋਂ ਚੱਕੀ ਹੋਈ ਆ, ਉਧਰਲੇ ਪਾਸੇ ਆਪਣੀ ਝੋਲੀ ਆ ਗਈ। ਇੱਧਰੋਂ ਸਲਵਾਰ ਵਧੀਆ ਅੱਡੀਆਂ ਦੇ ਉੱਪਰ ਡਿੱਗੂ ਆ ਕੇ, ਇੱਥੋਂ ਖੜੀ ਰਹੂ ਸਿੱਧੀ ਸਟਰੇਟ ਸਲਵਾਰ, ਨਾ ਇਹ ਘੁੰਮੇ। ਬਾਕੀ ਜਿਹੜੀਆਂ ਭੈਣਾਂ ਸਿਲਾਈ ਦੀ ਵੀਡੀਓ ਦੇਖਣਾ ਚਾਹੁੰਦੀਆਂ ਉਹ ਆਪਣਾ ਟਾਈਮ ਦੇਣ ਨੂੰ ਤਿਆਰ ਆ ਵੀ ਸਾਨੂੰ ਕੋਈ ਦਿੱਕਤ ਨਹੀਂ ਵੀ ਘੰਟਾ 2 ਘੰਟੇ ਬੈਠ ਜਾ ਕਰਾਂਗੇ ਟਿਕ ਕੇ ਚੈਨਲ 'ਤੇ, ਹੈ ਨਾ। ਤਾਂ ਮੈਂ ਜਲਦੀ ਵੀਡੀਓ ਪਾਉਣੀ ਸ਼ੁਰੂ ਕਰ ਦੂੰਗਾ। ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਿਓ ਵੀ ਸਾਨੂੰ ਬਈ ਕੋਈ ਦਿੱਕਤ ਨਹੀਂ ਟਾਈਮ ਦੀ, ਅਸੀਂ ਕਟਾਈ ਸਿੱਖਣੀ ਆ, ਕਟਾਈ ਸਿੱਖ ਕੇ ਨਾਲ ਨਾਲ ਸਿਲਾਈ ਵੀ ਸਿੱਖਣੀ ਆ। ਸਲਵਾਰ ਦੀ ਆਪਣੀ ਲਾਈਨਿੰਗ 1 ਮਿੰਟ 'ਚ ਕੱਟੀ ਗਈ, ਹੈ ਨਾ, ਜੇ ਆਪਣੇ ਪਹੁੰਚੇ ਬੰਨੇ ਵੀ ਸੀ ਤਾਂ, ਤੇ ਨਹੀਂ ਮੈਨੂੰ ਪਤਾ ਵੀ ਮੈਨੂੰ 10 ਮਿੰਟ ਨੂੰ ਦੁਬਾਰੇ ਸੈੱਟ ਕਰਨ ਦੀ ਲੱਗ ਜਾਂਦੇ। ਹਲੋ ਆਪਾਂ ਹੁਣ ਇਹਦੀ ਬੈਲਟ ਵੀ ਕੱਟ ਦਿੰਦੇ ਹਾਂ, ਦੁਬਾਰੇ ਫਿਰ ਦੱਸਦੇ ਹਾਂ। ਕਈ ਭੈਣਾਂ ਕਨਫਿਊਜ਼ ਹੋ ਰਹਿੰਦੀਆਂ ਵੀ ਆਡੇ ਤੇ ਰਾਸ, ਇਹਨੂੰ ਭੈਣੋ ਜਿਵੇਂ ਆਹ ਕੰਨੀ ਜਾਂਦੀ ਨਾ ਐਂ, ਇਹਨੂੰ ਕਹਿੰਦੇ ਰਾਸ। ਆਹ ਚੀਜ਼ ਹੋ ਜਾਂਦੀ ਆਡੇ, ਐਵੇਂ ਆਡੇ ਕਹਿੰਦੇ ਇਹਨੂੰ, ਐਵੇਂ ਰਾਸ ਕਹਿੰਦੇ। ਆਹ ਸਿੱਧਾ ਆਹ ਦੇਖੋ ਕੋਸ਼ਿਸ਼ ਕਰਨੀ ਹੈ। ਕਈ ਭੈਣਾਂ ਦੇ ਸੱਚ ਕਮੈਂਟ ਆਉਂਦੇ ਮੈਨੂੰ, ਮੈਂ ਤਾਂ ਤੁਹਾਨੂੰ ਸੁਣ ਕੇ ਹੈਰਾਨ ਹੋ ਜਾਂਦਾ ਵੀ ਕਹਿੰਦੀਆਂ ਅਸੀਂ ਬਈ ਲਾਉਣ ਐਂ ਲਾਉਣੀ ਇਹ ਐਵੇਂ। ਮੈਂ ਕਿਹਾ ਐਂ ਕਾਹਤੋਂ ਲਾਉਣੀ? ਕਹਿੰਦੀ ਇਹਦਾ ਫਿਰ ਆਹ ਲੰਬੀ ਹੋ ਜਾਂਦੀ ਨਾ। ਭੈਣੋ ਇਸ ਤਰ੍ਹਾਂ ਨਹੀਂ ਲਾਉਣਾ, ਐਵੇਂ ਤੁਹਾਡੀ ਕੁੜਤੀ ਇੱਕ ਪਾਸੇ ਜਾਊਗੀ ਐਵੇਂ ਐਵੇਂ। ਕਿਸੇ ਵੀ ਭੈਣ ਨੇ, ਜੇ ਕੋਈ ਮੇਰੀ ਭੈਣ ਆਹ ਕੰਨੀ ਇੱਧਰ ਆ ਤੇ ਆਹ ਕੰਨੀ, ਉਹ ਕਹਿੰਦੀਆਂ ਅਸੀਂ ਤਾਂ ਐਂ ਲਾ ਦਿੰਦੀਆਂ ਬਾਈ। ਆਹ ਦੇਖੋ, ਇਹ ਤਾਂ ਐਂ ਰਬੜ ਵਾਂਗੂ ਵਧਦਾ ਕੱਪੜਾ। ਕਿਰਪਾ ਕਰਕੇ ਜੇ ਕੋਈ ਮੇਰੀ ਭੈਣ ਪਹਿਲਾਂ ਇਹ ਗਲਤੀ ਕਰਦੀ ਸੀ, ਹੁਣ ਉਹ ਧਿਆਨ ਨਾਲ ਕੱਟੇ। ਇਸ ਤਰ੍ਹਾਂ ਆਪਾਂ ਨਹੀਂ ਲਾਉਣੀ, ਆਪਾਂ ਨੇ ਸਿੱਧੀ ਆਡੇ ਹੀ ਲਾਉਣੀ ਹੈ ਲਾਈਨਿੰਗ, ਜਿਵੇਂ ਇਸ ਤਰ੍ਹਾਂ ਲੰਬੀ ਹੁੰਦੀ ਹੈ ਹਨਾ। ਇਹ ਚੀਜ਼ਾਂ ਧਿਆਨ ਰੱਖਿਆ ਕਰੋ। ਬਾਕੀ ਵੀਡੀਓ ਤੁਸੀਂ ਅੱਗੇ ਸ਼ੇਅਰ ਕਰਿਆ ਕਰੋ ਭੈਣੋ, ਤਾਂ ਕਿ ਜਿਹੜੀਆਂ ਭੈਣਾਂ ਇਹ ਗਲਤੀ ਕਰਦੀਆਂ ਸੀ ਤਾਂ ਅੱਗੇ ਤੋਂ ਨਾ ਕਰਨ। ਸੂਟ ਬਾਅਦ ਦੇ ਵਿੱਚ ਇੱਕ ਪਾਸੇ ਨੂੰ ਜਦੋਂ ਜਾਂਦਾ ਫਿਰ ਤੁਸੀਂ ਮੱਥਾ ਫੜ ਕੇ ਬੈਠ ਜਾਂਦੇ ਹੋ ਵੀ ਆ ਇੱਕ ਪਾਸੇ ਜਾਂਦਾ, ਮੈਂ ਤਾਂ ਇੰਨੀ ਮਿਹਨਤ ਕੀਤੀ ਸੀ ਹਨਾ। ਛੋਟੀਆਂ ਛੋਟੀਆਂ ਜਿਹੜੀਆਂ ਇਹ ਚੀਜ਼ਾਂ ਦੱਸੇ ਪੁੱਛੇ ਬਿਨਾਂ ਨਹੀਂ ਪਤਾ ਲੱਗਦੀਆਂ ਹਨਾ। ਇਹ ਵੀ ਮੈਨੂੰ ਕਿਸੇ ਭੈਣ ਨੇ ਫੋਨ ਕੀਤਾ ਸੀ ਇੱਕ ਦਿਨ, ਕਹਿੰਦੀ ਬਾਈ ਵੀ ਐਂ ਕਰਕੇ ਐਵੇਂ, ਮੈਂ ਤਾਂ ਸੁਣ ਕੇ ਹੈਰਾਨ ਹੋ ਗਿਆ ਵੀ ਐਂ ਵੀ ਹੁੰਦਾ ਹਨਾ। ਇਹ ਆਪਾਂ ਜਦੋਂ ਹੁਣ ਕਿਸੇ ਨੂੰ ਦੱਸਤਾ, ਉਹਨੂੰ ਨਾਲ ਦੀ ਨਾਲ ਪਤਾ ਲੱਗ ਜੂ ਹਾਂ ਆਪਾਂ ਇਸ ਤਰ੍ਹਾਂ ਨਹੀਂ ਲਾਉਣੀ, ਕੰਨੀ ਲੋਟ ਹੀ ਲਾਉਣੀ ਆ। ਜੇ ਨਹੀਂ ਸਮਝ ਆਈ ਇੱਕ ਵਾਰੀ ਫਿਰ ਸਮਝਾ ਦੇ ਵੀ ਕੰਨੀ ਲੋਟ ਹੀ ਸਾਰਾ ਕੱਪੜਾ ਕੱਟਣਾ, ਆਡੇ ਆਪਾਂ ਨੇ ਕੋਈ ਕੱਪੜਾ ਕੱਟਣਾ ਨਹੀਂ ਗਾ। ਕੋਈ ਮਜਬੂਰੀ ਬਸ ਕੋਈ ਕਾਲਰ ਕਫ ਹੇਠਾਂ ਲਾਉਣਾ ਪੈ ਜੇ ਜਾਂ ਬੈਲਟ ਕੱਢਣੀ ਪੈ ਜੇ, ਉਹ ਗੱਲ ਵੱਖ ਆ, ਪਰ ਨਾ ਹੀ ਤਾਂ ਲਾਈਨਿੰਗ ਆਡੇ ਲਾਉਣੀ ਹੈ ਤੇ ਨਾ ਹੀ ਕੋਈ ਸੂਟ ਆਡੇ ਕੱਟਣਾ। ਇਹਦੇ ਵਿੱਚ ਰੇਸ਼ੇ ਹੁੰਦੇ ਆ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ। ਜਿੰਨਾ ਭੈਣ ਨੇ ਪੱਗ ਦੀ ਮੇਰੀ ਵੀਡੀਓ ਦੇਖੀ ਸੀਗੀ ਸਿਲਾਈ ਪਾਉਣ ਦੀ ਹਨਾ, ਉਹਨੂੰ ਪਤਾ ਵੀ ਪੱਗ ਦੇ ਵਿੱਚ ਰੇਸ਼ੇ ਹੁੰਦੇ, ਕਿਵੇਂ ਸਿਉਣ ਪਾਉਣੀ ਹੈ। ਜੇ ਕਹੋਗੇ ਕਮੈਂਟ ਦਾ ਬਾਕਸ ਦੇ ਵਿੱਚ ਵੀ ਪੱਗ ਪਾਉਣ ਦੀ ਸਿਲਾਈ ਦੀ ਦੁਬਾਰੇ ਬਾਈ ਤਰੀਕਾ ਦੱਸੋ, ਅਸੀਂ ਦੇਖਿਆ ਨਹੀਂ, ਤਾਂ ਮੈਂ ਪੱਗਾਂ ਰੋਜ਼ ਸਿਲਾਈ ਪਾਉਂਦਾ ਰਹਿੰਦਾ, ਵੀਡੀਓ ਦੁਬਾਰੇ ਬਣਾ ਦੂੰਗਾ। ਜਿਹੜੀਆਂ ਭੈਣਾਂ ਨਵੀਆਂ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਨੂੰ ਦਿਓ ਵਜਾ, ਉੱਥੇ ਘੰਟੀ ਉਹਨੂੰ ਵਜਾ ਦਿਓ ਜਵਾਕਾਂ ਨੂੰ ਹੈਗੇ, ਤੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ, ਵੀਡੀਓ ਮੂਹਰੇ ਆਉਣ ਲੱਗ ਜੂ। ਪਰ ਹੋਰ ਵੀ ਤਰੀਕਾ ਤੁਹਾਨੂੰ ਸੌਖਾ ਦੱਸ ਦਿੰਦਾ। ਚੁੱਪ ਕਰਕੇ ਕੀ ਕਰੋ, ਮੇਰਾ ਨੰਬਰ ਥੱਲੇ ਲਿਖਿਆ ਹੋਇਆ ਚੈਨਲ ਦੇ, ਉਹ 'ਤੇ ਆਪ ਦਾ ਨਾਮ, ਆਪਦੇ ਪਿੰਡ ਦਾ ਨਾਮ ਬੋਲ ਕੇ ਭੇਜ ਦਿਓ। ਜੇ ਕਿਸੇ ਨੂੰ ਨਹੀਂ ਲਿਖਣਾ ਆਉਂਦਾ ਤਾਂ ਮੈਂ ਨਾਲ ਦੀ ਨਾਲ ਤੁਹਾਡਾ ਨੰਬਰ ਸੇਵ ਕਰਕੇ ਉਹਨੂੰ ਗਰੁੱਪ ਦੇ ਵਿੱਚ ਪਾ ਲੂੰਗਾ। ਉਹਦੇ ਵਿੱਚ ਇਹ ਨਹੀਂ ਹੈ ਤੁਸੀਂ ਤੰਗ ਹੋਈ ਜਾਓਗੇ, ਕੋਈ ਇੱਧਰ ਦੀ ਵੀਡੀਓ ਪਾਤੀ ਜਾਂ ਕੋਈ ਉੱਧਰ ਦੀ। ਦੋ ਹੀ ਵੀਡੀਓ ਆਇਆ ਕਰਨਗੀਆਂ ਸੁਬਾਹ ਸ਼ਾਮ ਵਾਲੀਆਂ, ਜਿਹੜੀਆਂ ਆਪਣੇ ਦੋਨੇ ਚੈਨਲ 'ਤੇ ਪੈਂਦੀਆਂ ਹਨਾ। ਬਸ ਤੁਸੀਂ ਜਦੋਂ ਤੁਹਾਡਾ ਦਿਲ ਕਰਦਾ ਕਿਤੇ ਜਾਂ YouTube 'ਤੇ ਜਾਣ ਦੀ ਲੋੜ ਨਹੀਂ, ਉਹ 'ਤੇ ਕਲਿੱਕ ਕਰੋਗੇ ਤਾਂ ਨਾਲ ਦੀ ਨਾਲ ਆਪਣਾ ਚੈਨਲ ਖੁੱਲ੍ਹ ਜਾ ਕਰੂਗਾ। ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਆ, ਕਮੈਂਟ ਬਾਕਸ ਦੇ ਵਿੱਚ ਆ ਕੇ ਜ਼ਰੂਰ ਕਮੈਂਟ ਕਰਿਓ, ਤੇ ਜਿਹੜੀਆਂ ਭੈਣਾਂ ਸਿਲਾਈ ਸਿੱਖਣਾ ਚਾਹੁੰਦੀਆਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।